ਕ੍ਰਾਂਤੀ ਲੈ ਆਂਦੀ ਤੇ ਗਾਂਹ ਅਗਲਾ ਬੁੱਧ ਯੁੱਧ। ਅੱਛਾ, ਇਹਨਾਂ ਨੂੰ ਪੁੱਛੋ ਸਰਕਾਰੀ ਜ਼ਮੀਨਾਂ ਛਡਾਉਣ ਦਾ, ਪੰਚਾਇਤਾਂ ਦਾ ਕਿੱਥੇ ਗਿਆ ਇਹਨਾਂ ਦਾ ਯੁੱਧ?
ਹੂੰ ਹੂੰ
ਛੱਡ ਗਏ ਨੇ ਨਾ। ਇਦਾਂ ਹੀ ਯੁੱਧ ਨਸ਼ੇ ਵਿਰੁੱਧ ਵੀ ਛੁੱਟ ਜਾਣਾ, ਥੋੜੀ ਦੇਰ ਵੇਟ ਕਰੋ। ਇਦਾਂ ਦੀ
ਨਹੀਂ, ਪਰ ਧਾਲੀਵਾਲ ਸਾਹਿਬ ਜਿਹੜੇ ਪੰਚਾਇਤ ਮੰਤਰੀ ਸੀ, ਉਹਨਾਂ ਨੇ ਹੁਣ ਕੱਲ੍ਹ ਬਿਆਨ ਦਿੱਤਾ ਕਿ ਵਪਾਰ ਖੁੱਲ੍ਹਣਾ ਚਾਹੀਦਾ ਤੇ ਕਰਤਾਰਪੁਰ ਦਾ ਲਾਂਘਾ ਖੁੱਲ੍ਹਣਾ ਚਾਹੀਦਾ। ਉਹਦਾ ਤਾਂ ਤੁਸੀਂ ਸਪੋਰਟ ਕਰਦੇ ਹੋ?
ਕਿਉਂ ਭਗਵੰਤ ਮਾਨ ਤਾਂ ਬਾਰਡਰ ਖੁੱਲਣ ਦੇ ਖਿਲਾਫ ਬੋਲਦਾ ਵਾ, ਕੁਲਦੀਪ ਧਾਲੀਵਾਲ ਦੀ ਕੀ ਮਜਾਲ ਹੈ?
ਤੁਸੀਂ ਇਹ ਗੱਲ ਕਹੀ ਹੈ ਕਿ ਕੇਜਰੀਵਾਲ ਪੰਜਾਬ ਨੂੰ ਬਦਨਾਮ ਕਰ ਰਹੇ ਹੈ, ਹੈ ਨਾ?
ਹਾਂਜੀ
ਤੇ ਤੁਸੀਂ ਉਹਨਾਂ ਦੇ ਨਾਲ ਕੈਂਪੇਨ ਵੀ ਕਰਦੇ ਰਹੇ ਹੋ।
ਹਾਂਜੀ
ਜਦੋਂ ਉਹ ਪੰਜਾਬ 'ਚ ਆਏ ਸੀਗੇ ਨਸ਼ਿਆਂ ਨੂੰ ਲੈ ਕੇ, ਉਦੋਂ ਵੀ ਗੱਲ ਹੋਈ ਸੀ ਜਦੋਂ ਸ਼ੁਰੂ ਕੀਤਾ ਉਹਨਾਂ ਨੇ, ਤੇ ਹੁਣ ਤੁਹਾਨੂੰ ਕੀ ਵੱਖਰਾ ਲੱਗਿਆ?
ਹਾਂਜੀ ਹਾਂਜੀ ਹਾਂਜੀ। ਹੁਣ ਜਿਹੜਾ ਕੇਜਰੀਵਾਲ ਸਟੇਜ ਤੋਂ ਕਹਿ ਰਿਹਾ ਕਿ ਅਸੀਂ 99% ਨਸ਼ਾ ਮੁਕਤ ਕਰਤਾ, ਭਗਵੰਤ ਮਾਨ ਉਹਦੇ ਨਾਲ ਹੀ ਬੈਠਾ ਹੁੰਦਾ।
ਹੂੰ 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 ਨਹੀਂ, ਉਹਨਾਂ ਨੇ
ਉਹ ਤਾਂ ਐਲਕੋਹਲਿਕ ਹੈ, ਐਲਕੋਹਲਿਕ ਹੈ, ਡਰੰਕਰਡ ਹੈ। ਜਿਹੜੀ ਕੇਜਰੀਵਾਲ ਨੇ ਭਗਵੰਤ ਮਾਨ ਦੀ ਜਦੋਂ ਸਹੁੰ ਖਾਧੀ ਸੀ ਬਰਨਾਲੇ ਲਈ, ਤੇ ਇਹ ਆਪ ਉੱਥੇ ਸੀਗਾ ਜਦੋਂ ਉਹਨੇ ਆਪਣੀ ਮਾਂ ਦੇ ਸਿਰ ਤੇ ਹੱਥ ਰੱਖਿਆ।
ਜੀ
ਤਾਂ ਜਿਹੜਾ ਬੰਦਾ ਆਪਣੇ ਚੀਫ ਮਿਨਿਸਟਰ ਦਾ ਨਸ਼ਾ ਨਹੀਂ ਬੰਦ ਕਰਾ ਸਕਿਆ, ਉਹ ਐਵੇਂ ਇਹ ਸਾਰਾ ਪੋਲੀਟੀਕਲ ਸਟੇਟਮੈਂਟਸ ਹੈ।
ਹੂੰ ਪਰ ਉਹਨਾਂ ਨੇ ਤਾਂ ਕਲੇਮ ਕੀਤਾ ਨਾ ਕਿ ਸਾਡਾ ਕੋਈ ਮਿਨਿਸਟਰ ਨਸ਼ਾ ਨਹੀਂ ਕਰਦਾ।
ਮੰਤਰੀਆਂ ਦੇ ਵੀ ਬੜੇ ਨਸ਼ੇ, ਇਹਨਾਂ ਨੂੰ ਕਹੋ ਡੋਪ ਟੈਸਟ ਕਰਾ ਕੇ ਰਿਪੋਰਟਸ ਸੋਸ਼ਲ ਮੀਡੀਆ ਤੇ ਛਾਇਆ ਕਰਨ, ਡੋਪ ਟੈਸਟ ਵੀ ਲਾਈਵ ਹੋਵੇ। ਇਹ ਉਹਦੇ ਬਾਰੇ ਕਿਉਂ ਨਹੀਂ ਗੱਲ ਕਰਦੇ? ਇਲੀਗਲ ਮਾਈਨਿੰਗ, ਰੇਤ ਮਾਫੀਆ।
ਹੂੰ ਜੀ ਜੀ
ਕੇਜਰੀਵਾਲ ਹੀ ਕਹਿੰਦਾ ਸੀਗਾ ਕਿ ਮੈਂ 20,000 ਕਰੋੜ ਦੀ ਗੈਰ ਕਾਨੂੰਨੀ ਮਾਈਨਿੰਗ ਬੰਦ ਕਰੂੰਗਾ ਤੇ ਮੈਂ ਖਜ਼ਾਨੇ 'ਚ ਪੈਸੇ ਜਮ੍ਹਾਂ ਕਰਾਊਂ।
ਜੀ
3 ਸਾਲ ਹੋ ਗਏ, 250-300 ਕਰੋੜ ਰੁਪਇਆ ਸਾਲਾਨਾ ਆਮਦਨ ਹੈ। ਉਹ ਪੈਸੇ ਕਿੱਥੇ ਜਾ, ਉਹਦੇ ਬਾਰੇ ਨਹੀਂ ਕਰ ਰਹੇ ਕਿਉਂਕਿ ਉੱਥੋਂ ਆਮਦਨ ਹੈ ਇਹਨਾਂ ਨੂੰ।
ਹੂੰ ਹੂੰ
That money is going into their pockets.
Personal.
ਹਾਂਜੀ,
ਪਰ ਜਿਹੜਾ ਤੁਹਾਨੂੰ ਲੱਗਦਾ ਕਿ ਜੋ BBM ਦਾ ਇਸ਼ੂ ਚੱਲਿਆ ਹੁਣ, BBM ਦਾ ਇਸ਼ੂ ਚੱਲ ਰਿਹਾ, ਉਹਨੂੰ ਤਾਂ ਪੰਜਾਬ ਸਰਕਾਰ ਘੱਟੋ ਘੱਟ ਟੇਕ ਅਪ ਕਰ ਲਈ।
ਨਹੀਂ ਕਰ ਸਕਦੇ ਉਹ ਤੁਹਾਨੂੰ। ਉਹ ਤੁਸੀਂ ਦੱਸੋ ਸੈਸ਼ਨ ਦਾ ਕੀ ਲਾਹਿਆ ਹੋਇਆ ਆਪਾਂ ਨੂੰ?
ਹੂੰ
ਕੇਸ ਤਾਂ ਫਿਰ ਹਾਈ ਕੋਰਟ 'ਚ ਆ ਗਿਆ। ਜਦੋਂ ਇਹਨਾਂ ਨੇ ਦੇਖਿਆ ਕਿ ਹੁਣ ਸਾਨੂੰ ਸਾਰੇ ਚਾਰੋਂ ਪਾਸੇ ਮਾਰ ਪੈ ਰਹੀ ਹੈ, ਇਹਨਾਂ ਨੇ ਆਪਣੇ ਵੱਲੋਂ BBMB issue ਨੂੰ ਇੱਕ ਪਾਣੀ ਦਾ ਰਾਖਾ ਬਣਾਉਣ ਵਾਸਤੇ, ਜਿੱਦਾਂ ਨਹੀਂ ਤੁਸੀਂ ਰੀਲ ਦੇਖੀ ਭਗਵੰਤ ਮਾਨ ਦੀ, ਆਹ ਲਓ ਪਾਣੀ ਮੈਂ ਡੱਕ ਦਿੱਤਾ, ਪਾਣੀ ਤਾਂ ਜਾ ਰਿਹਾ ਅੱਜ ਵੀ।
ਹੂੰ ਹੂੰ ਨਹੀਂ, ਪਰ ਪੋਲਿਟਿਕਸ ਤਾਂ ਪਹਿਲਾਂ ਵੀ ਹੋਈ ਹੈ ਨਾ ਪਾਣੀ ਦੇ ਇਸ਼ੂ ਤੇ ਭਗਵੰਤ।
ਨਹੀਂ, ਪਾਣੀ ਮੈਂ ਤਾਂ ਨਹੀਂ ਕਹਿ ਰਿਹਾ, ਮੈਂ ਕਹਿੰਦਾ ਮਗਰਲੀਆਂ ਸਰਕਾਰਾਂ ਤੋਂ ਫੈਸਲੇ ਗਲਤ ਹੋਏ ਨੇ ਅਨਡਾਊਟਡਲੀ।
ਹੂੰ ਜੀ। ਪਰ ਤੁਸੀਂ ਜਦੋਂ ਉਦੋਂ ਬਹਿਸ ਹੋ ਰਹੀ ਸੀ, ਤੁਸੀਂ ਕਿਹਾ ਸੀਗਾ ਕਿ ਉਹ ਜਿਹੜੇ ਧੱਕੇ ਹੋਏ ਨੇ ਉਹ ਸਾਰੇ ਡੀਪ ਸਟੇਟ ਦੀ ਵਜ੍ਹਾ ਕਰਕੇ ਹੋਏ ਨੇ। ਤਾਂ ਤੁਹਾਡੀ ਕੀ ਮੁਰਾਦ ਹੈ? ਆਮ ਲੋਕ ਜਿਹੜੇ ਪਿੰਡ 'ਚ ਬੈਠੇ ਨੇ, ਉਹਨਾਂ ਤਾਂ ਪਤਾ ਨਹੀਂ ਵੀ ਡੀਪ ਸਟੇਟ ਕੀ ਹੈ।
They have to make sure ਕਿ ਅਸੀਂ ਮਾਈਨੋਰਿਟੀਜ਼ ਨੂੰ ਉੱਠਣ ਨਹੀਂ ਦੇਣਾ, ਇਹਨਾਂ ਨੂੰ ਆਵਾਜ਼ ਨਹੀਂ ਚੱਕਣ ਦੇਣੀ।
ਹੂੰ ਹੂੰ ਜੀ
ਆਪਣੇ ਸਾਹਮਣੇ ਆ ਗਿਆ ਜਿਹੜਾ ਕੋਈ ਪੰਜਾਬ 'ਚੋਂ ਗੱਲ ਕਰਦਾ, NSA UAPA, double UAPA, double NSA ਕੌਣ ਲਾ ਰਿਹਾ ਵਾ?
ਜੀ ਜੀ
ਉਹ ਡੀਪ ਸਟੇਟ ਇੱਥੇ ਹੁਕਮ ਚਲਾ ਰਹੀ ਹੈ। ਉਹਨਾਂ ਦਾ ਜਿਹੜਾ ਅੰਦੋਲਨ ਖਦੇੜਿਆ, ਭਗਵੰਤ ਮਾਨ ਨੂੰ ਆਪਣੇ ਸਿਰ ਲੜਾਈ ਲੈਣ ਦੀ ਤਾਂ ਲੋੜ ਹੀ ਨਹੀਂ ਸੀ।
ਹੂੰ
ਉਹ ਡੀਪ ਸਟੇਟ ਦਾ ਹੁਕਮ ਆਇਆ ਵੀ ਭਾਈ ਸਾਹਿਬ ਚਕਵਾਓ।
ਪਰ 7 ਮਈ ਤੋਂ ਲੈ ਕੇ 10 ਮਈ ਤੱਕ ਇੱਕ ਵੱਡੀ ਡਾਇਮੈਂਸ਼ਨ ਹੋਈ ਨੈਸ਼ਨਲ ਲੈਵਲ ਤੇ, ਇੰਡੀਆ ਪਾਕਿਸਤਾਨ ਦਾ ਕਨਫਲਿਕਟ ਹੋਇਆ। ਪਰ ਉਹਦੇ 'ਚ ਤੁਹਾਨੂੰ ਲੱਗਦਾ ਵੀ ਜੋ ਵੀ ਪੰਜਾਬ ਦੀ ਪੋਲੀਟੀਕਲ ਲੀਡਰਸ਼ਿਪ ਹੈ, ਚਾਹੇ ਆਪੋਜੀਸ਼ਨ ਦੀ ਹੈ ਚਾਹੇ ਸਰਕਾਰ ਦੀ ਹੈ, ਜੋ ਪੰਜਾਬ ਦੇ ਲੋਕਾਂ ਦਾ ਸੈਂਟੀਮੈਂਟ ਸੀ ਉਹ ਕਨਵੇ ਕਰ ਸਕੇ?
ਕੀ ਕੋਈ ਵਾਰ ਹੋਈ ਸੀ?
ਹੂੰ
ਪੰਜਾਬ ਪੰਜਾਬ ਤਾਂ ਹਮੇਸ਼ਾ ਹੀ ਯਾਰ ਇੱਕ ਬੈਟਲਫੀਲਡ ਹੀ ਆ, ਤੇ ਪੰਜਾਬ ਦੇ ਲੋਕਾਂ ਨੂੰ ਮਤਲਬ ਬਾਰਡਰ ਤੇ ਤਾਂ ਲੜਦੇ ਉਹ ਨੇ।
ਜੀ।
ਹੁਣ ਦੇਖੋ ਕਿੱਥੇ ਉਹ ਜਿਹੜੇ ਪ੍ਰਵਾਸੀ ਆਏ ਸੀ, ਕਿੱਥੇ ਨੇ? ਸਭ ਟ੍ਰੇਨਾਂ ਲੈ ਕੇ ਭੱਜ ਗਏ ਨੇ ਪੰਜਾਬ 'ਚ।
ਹੂੰ ਹਾਂ, ਤਾਂ ਉਹ ਇਸ਼ੂ ਵੀ।
ਪੰਜਾਬ ਤਾਂ ਹਲੇ ਵੀ ਖੜਾ ਵਾ, ਲੇਕਿਨ ਜਿਹੜਾ ਇਹ ਬਲੈਕਆਊਟ ਕਰਦੇ ਹੋ, ਇੱਕ ਦਹਿਸ਼ਤ ਦਾ ਮਾਹੌਲ ਪੈਦਾ ਕਰਦਾ।
ਹੂੰ ਹੂੰ
ਅੱਜ ਬਲੈਕਆਊਟ ਦਾ ਕਿੱਥੇ ਯੁੱਗ ਹੈ? ਆਪ ਤੁਸੀਂ ਐਂ ਕਰੋ, ਹੁਣੇ ਆਪਾਂ ਸਰਚ ਕਰਦੇ, ਮੈਂ ਤੁਹਾਡਾ ਪਿੰਡ ਦਾ ਘਰ ਲੱਭ ਦੂੰਗਾ ਗੂਗਲ ਦੇ ਉੱਤੇ।
ਹੂੰ ਤਾਂ ਫਿਰ
ਇਹ ਨਾ ਇੱਕ ਪ੍ਰਚਾਰ ਸੀਗਾ। ਪਹਿਲਾਂ ਉਹਨਾਂ ਨੇ ਉਹ ਪੁਲਵਾਮਾ ਅਟੈਕ ਕਰਾ ਲਿਆ, ਇਲੈਕਸ਼ਨਾਂ ਜਿੱਤ ਲਈਆਂ।
ਜੀ,
ਇਹ ਵੀ ਉਹਨਾਂ ਦਾ ਇੱਕ ਉਹ ਪਾਰਟ ਆਫ ਪਲਾਨ ਸੀਗਾ।
ਪਰ ਜਿਵੇਂ ਤੁਹਾਡੀ ਪਾਰਟੀ ਦੇ ਇੱਕ ਐਮਪੀ ਨੇ ਚੰਡੀਗੜ੍ਹ ਤੋਂ ਮਨੀਸ਼ ਤਿਵਾੜੀ ਜੀ, ਉਹਨਾਂ ਨੇ ਆਰਟੀਕਲ ਲਿਖਿਆ ਤਾਂ ਲਗਾਤਾਰ ਉਹ ਇਹ ਗੱਲ ਕਨਵੇ ਕਰ ਰਹੇ ਕਿ ਪਾਕਿਸਤਾਨ ਨੂੰ ਐਜ਼ ਅ ਸਟੇਟ ਡਿਸਮੈਂਟਲ ਕਰਨਾ ਚਾਹੀਦਾ ਜੇ ਟੈਰਰ ਖਤਮ ਕਰਨਾ forever.
I do not support his views. ਵੈਸੇ Manish Tewari is a good leader, liberal leader, ਬੜੇ ਆਰਟੀਕੂਲੇਟ ਨੇ।
ਹੂੰ ਹੂੰ
ਆ ਜਿਹੜਾ ਕਹਿਣਾ ਕਿ ਅੰਦਰ ਘੁਸ ਕੇ ਮਾਰ ਦੋ, this is not fair. After all, it's another country. It's only an apprehension ਕਿ ਪਾਕਿਸਤਾਨ ਡਿਸਟਰਬੈਂਸ ਕ੍ਰੀਏਟ ਕਰ ਰਿਹਾ ਵਾ।
ਜੀ। ਹੂੰ ਹੂੰ ਹੂੰ
ਜੇ ਤੁਸੀਂ ਪਾਕਿਸਤਾਨ ਦੇ ਦੋ ਹਿੱਸੇ ਕੀਤੇ, ਬੰਗਲਾਦੇਸ਼ ਬਣਾਤਾ, ਤੇ ਉਹ ਨਹੀਂ ਕਰੂਗਾ ਕੋਸ਼ਿਸ਼?
ਜੀ। ਕੇਪੀਐਸ ਗਿੱਲ ਦਾ ਮੁੱਦਾ ਜਿਹੜਾ ਹੈਗਾ ਉਹ ਮੁੜ ਤੋਂ ਚਰਚਾ ਦੇ ਵਿੱਚ ਹੈ। ਤੁਹਾਡੀ ਪਾਰਟੀ ਦੇ ਵੀ ਕਾਫੀ ਇਲਜ਼ਾਮ ਨੇ। ਤੁਸੀਂ ਪਰਸਨਲੀ ਪਾਰਟੀ ਦੇ ਤੌਰ ਤੇ ਕੀ ਸਮਝਦੇ ਹੋ, ਉਹਨਾਂ ਦੀ ਪੰਜਾਬ ਨੂੰ ਕੀ ਲੈਗੇਸੀ ਹੈ?
ਨਹੀਂ, ਉਹਦੀ ਕੀ ਲੈਗੇਸੀ ਹੈ ਜੇ ਫੇਕ ਐਨਕਾਊਂਟਰਾਂ ਦੀ, ਝੂਠੀ ਕਾਨੂੰਨ ਨੂੰ ਬਾਈਪਾਸ ਕਰਨਾ, extra judicial killings are all wrong. ਕੋਈ ਵੀ ਚੰਗਾ ਆਦਮੀ ਉਹਨੂੰ ਜਸਟੀਫਾਈ ਕਦੀ ਵੀ ਨਹੀਂ ਕਰ ਸਕਦਾ।
ਅੱਜ ਦੀ ਵਿਚਾਰ ਚਰਚਾ ਦੇ ਵਿੱਚ ਤੁਹਾਡਾ ਸਵਾਗਤ ਹੈ ਜੀ। ਮੈਂ ਗੁਰਸ਼ਮਸ਼ੀਰ ਸਿੰਘ। ਪੰਜਾਬ ਦੀ ਪੋਲਿਟਿਕਸ ਦੇ ਵਿੱਚ ਨਸ਼ਿਆਂ ਦੇ ਖਿਲਾਫ ਪੰਜਾਬ ਸਰਕਾਰ ਦਾ ਇੱਕ ਮੁਹਿੰਮ ਚੱਲ ਰਹੀ ਹੈ। ਕਲੇਮ ਕੀਤਾ ਗਿਆ ਕਿ ਜਿਹੜਾ 99% ਨਸ਼ਾ ਪੰਜਾਬ ਦੇ ਵਿੱਚੋਂ ਮੁਕਾ ਦਿੱਤਾ ਗਿਆ। ਇਸ ਦੇ ਨਾਲ ਹੀ ਜੋ ਨੈਸ਼ਨਲ ਪੋਲਿਟਿਕਸ ਹੈ ਉਸ ਤੇ ਆਪਰੇਸ਼ਨ ਸੰਧੂਰ ਹੋਇਆ ਤੇ ਪੰਜਾਬ ਤੇ ਉਹਦੀਆਂ ਰਿਪਰਕਸ਼ਨਸ ਦੇਖੀਆਂ ਜਾ ਰਹੀਆਂ ਨੇ, ਫੜਫੜਾਈ ਵੀ ਹੋ ਰਹੀ ਹੈ ਤੇ ਹੋਰ ਸਾਰੇ ਮਸਲੇ ਪੰਜਾਬ ਦੀ ਪੋਲਿਟਿਕਸ ਦੇ ਵਿੱਚ, ਦੇਸ਼ ਦੀ ਪੋਲਿਟਿਕਸ ਦੇ ਵਿੱਚ ਚੱਲ ਰਹੇ ਆ। ਸਾਡੇ ਨਾਲ ਸੁਖਪਾਲ ਸਿੰਘ ਜੀ ਖਹਿਰਾ ਨੇ, ਆਪਾਂ ਉਹਨਾਂ ਦੇ ਨਾਲ ਵਿਚਾਰਾਂ ਦੀ ਸਾਂਝ ਪਾਉਂਦੇ ਹਾਂ। ਸਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, thank you.
Sir, ਤੁਸੀਂ ਲਾਈਵ ਵੀ ਹੋਏ ਹੋ ਹੁਣ ਥੋੜ੍ਹੀ ਦੇਰ ਪਹਿਲਾਂ, ਤੁਸੀਂ ਇਹ ਗੱਲ ਕਹੀ ਹੈ ਕਿ ਕੇਜਰੀਵਾਲ ਪੰਜਾਬ ਨੂੰ ਬਦਨਾਮ ਕਰ ਰਹੇ ਹੈ, ਹੈ ਨਾ?
ਹਾਂਜੀ
ਤੇ ਤੁਸੀਂ ਉਹਨਾਂ ਦੇ ਨਾਲ ਕੈਂਪੇਨ ਵੀ ਕਰਦੇ ਰਹੇ ਹੋ ਜਦੋਂ ਉਹ ਪੰਜਾਬ 'ਚ ਆਏ ਸੀਗੇ ਨਸ਼ਿਆਂ ਨੂੰ ਲੈ ਕੇ, ਉਦੋਂ ਵੀ ਗੱਲ ਹੋਈ ਸੀ ਜਦੋਂ ਸ਼ੁਰੂ ਕੀਤਾ ਉਹਨਾਂ ਨੇ, ਤੇ ਹੁਣ ਤੁਹਾਨੂੰ ਕੀ ਵੱਖਰਾ ਲੱਗਿਆ?
ਹਾਂਜੀ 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 ਹਾਂਜੀ। ਦੇਖੋ, ਗੱਲ ਇਹ ਆ ਕਿ ਨਸ਼ਾ ਜਿਹੜਾ ਹੈ ਨਾ ਜੀ, ਇਹ ਕੁਝ ਦਹਾਕੇ ਤੋਂ ਪੰਜਾਬ ਦੀ ਜਵਾਨੀ ਨੂੰ ਬਰਬਾਦ ਕਰ ਰਿਹਾ, ਇਹਦੇ 'ਚ ਕੋਈ ਸ਼ੱਕ ਨਹੀਂਗਾ।
ਜੀ
ਬਟ ਕੀ NDPS ਦੇ ਪਰਚੇ ਦਰਜ ਕਰਕੇ, ਗਰੀਬਾਂ ਦੇ ਘਰ ਢਾਹ ਕੇ ਤੇ ਬੰਦਿਆਂ ਨੂੰ ਅੰਦਰ ਜੇਲ੍ਹਾਂ 'ਚ ਫੜ ਕੇ, ਕੀ ਇਹਦਾ ਹੱਲ ਹੈ?
ਜੀ।
ਅਗਰ ਇਹ ਹੱਲ ਹੁੰਦਾ ਤਾਂ ਮਗਰਲੀਆਂ ਸਰਕਾਰਾਂ ਨੇ NDPS ਦੇ ਪਰਚੇ ਤੁਸੀਂ ਕਢਾ ਲਓ, ਉਹਨਾਂ ਨੇ ਬਹੁਤ ਕੀਤੇ ਨੇ।
ਹੂੰ
ਕਿਉਂਕਿ ਮੇਰਾ ਇਹ ਮੰਨਣਾ ਵਾ ਕਿ ਇੱਕ ਬੜੀ ਵੱਡੀ ਇਹ ਸੋਸ਼ਲ ਈਵਲ ਆ।
ਜੀ।
ਇਹਨੂੰ ਪਹਿਲਾਂ ਤਾਂ ਤੁਹਾਨੂੰ ਸਮਝਣਾ ਚਾਹੀਦਾ ਕਿ ਹੋਇਆ ਕਿਉਂ ਆ।
ਜੀ।
ਪੰਜਾਬ ਦੇ ਜਿਹੜੇ ਬੱਚੇ ਨੇ, ਨੌਜਵਾਨ, ਕਮਲੇ ਥੋੜ੍ਹੋ ਆ।
ਜੀ।
ਇਹਦੇ 'ਚ ਪ੍ਰੋਬਲਮ ਇਹ ਆਈ ਪਹਿਲਾਂ ਕਿ ਸਾਡੀ ਖੇਤੀ ਜਦੋਂ ਢਹਿ ਢੇਰੀ ਹੋਣ ਲੱਗ ਗਈ। ਅਗਰ ਪਿੰਡਾਂ 'ਚ ਇਕਨੋਮੀ ਠੀਕ ਚੱਲਦੀ ਰਹਿੰਦੀ, ਰੀਜ਼ਨੇਬਲ ਰੋਟੀ ਖਾਣ ਦੇ ਸਾਧਨ ਬਣੇ ਰਹਿੰਦੇ, ਤਾਂ ਮੇਰਾ ਨਹੀਂ ਖਿਆਲ ਕਿ ਉਹ ਨੌਜਵਾਨ ਇਸ ਪਾਸੇ ਨਾ ਕੋਈ ਜਾਂਦਾ, ਕਿਉਂਕਿ ਇਹ ਕੋਈ ਸੋਸ਼ਲ ਨਸ਼ਾ ਨਹੀਂਗਾ ਪੰਜਾਬ ਦਾ।
ਜੀ। ਜੀ ਜੀ।
ਇਹ ਤਾਂ ਬੜਾ ਇੱਕ ਖਤਰਨਾਕ ਜੇ ਹੈਗੇ ਨੇ ਚਿੱਟਾ ਤੇ ਟੀਕੇ ਲਾਏ ਜਾ ਰਹੇ ਨੇ ਜਾਂ ਕੈਮੀਕਲ ਨਸ਼ਾ ਜਾਂ ਮੈਡੀਕਲ ਨਸ਼ਾ, ਇਹ ਬਹੁਤ ਡੇਂਜਰਸ ਹੈ।
ਜੀ।
ਇਹ ਮੇਰੇ ਹਿਸਾਬ ਨਾਲ ਆਊਟ ਆਫ ਫਰਸਟ੍ਰੇਸ਼ਨ ਹੈ, ਜਦੋਂ ਕਿਸੇ ਨੂੰ ਕੁਝ ਹੋਰ ਅੱਗੇ ਦਿਸ ਨਹੀਂ ਰਿਹਾ, ਮਜਬੂਰੀ 'ਚ ਹੋ ਰਿਹਾ ਸਾਰਾ।
ਹੂੰ ਜੀ।
ਔਰ ਖੇਤੀ ਜਦੋਂ ਡਾਮਾਡੋਲ ਹੋਈ, ਉਹਦੀ ਕਿਸੇ ਨੇ ਰਿਪੇਅਰ ਨਹੀਂ ਕੀਤੀ।
ਹੂੰ
ਬਾਰਡਰ ਸਾਡਾ ਪੱਕੇ ਤੌਰ ਤੇ ਬੰਦ, ਹੁਣ ਤਾਂ ਹੁਣ ਗਾਂਹ ਪੱਕਾ ਹੀ ਲੱਗਦਾ ਬੰਦ ਹੋ ਗਿਆ।
ਜੀ।
ਇੰਡਸਟਰੀ ਸਾਡੀ ਜਿਹੜੀ ਆ ਤੇ ਐਗਰੀਕਲਚਰ, ਆਪਾਂ ਹੈਗੇ ਆ ਦੇਸ਼ ਦੇ ਇੱਕ ਕੋਨੇ ਤੇ, ਲੈਂਡ ਲੌਕਡ ਆ, ਸਾਡੇ ਕੋਲ ਕੋਈ ਬੰਦਰਗਾਹ ਨਹੀਂ ਗੀ, ਜਿਵੇਂ ਗੁਜਰਾਤ ਕੋਲ, ਮਹਾਰਾਸ਼ਟਰ ਕੋਲ, ਜਿਹੜੀਆਂ ਸਟੇਟਾਂ ਹੁਣ ਤਰੱਕੀ ਕਰ ਰਹੀਆਂ।
ਜੀ।
ਇਹਨਾਂ ਹਾਲਾਤਾਂ ਵਿੱਚ ਜਦੋਂ ਇੰਡਸਟਰੀ ਫੇਲ ਹੋਈ, ਐਗਰੀਕਲਚਰ ਫੇਲ ਹੋਇਆ, ਨੌਜਵਾਨਾਂ ਦੇ ਕੋਲ ਦੋ ਹੀ ਰਾਹ ਸੀਗੇ, ਜਾਂ ਤਾਂ ਉਹ ਆਪਣੇ ਘਰ ਬਾਰ ਜ਼ਮੀਨਾਂ ਵੇਚ ਕੇ ਬਾਹਰ ਚਲ ਜਾਣ, ਜਿਹੜੇ ਕਿ ਚਲੇ ਗਏ ਨੇ।
ਜੀ।
ਜਿਹੜੇ ਨਹੀਂ ਜਾ ਸਕੇ ਵਿਚਾਰੇ, ਜਿਹੜੇ ਲੈਂਡਲੈਸ ਨੇ, ਗਰੀਬ ਨੇ, ਮਾਤੜ ਨੇ, ਉਹ ਫਸ ਗਏ ਇਹਦੇ 'ਚ।
ਹੂੰ ਜੀ।
ਹੁਣ ਜਿਹੜਾ ਕੇਜਰੀਵਾਲ ਸਟੇਜ ਤੋਂ ਕਹਿ ਰਿਹਾ ਕਿ ਅਸੀਂ 99% ਨਸ਼ਾ ਮੁਕਤ ਕਰਤਾ, ਭਗਵੰਤ ਮਾਨ ਉਹਦੇ ਨਾਲ ਹੀ ਬੈਠਾ ਹੁੰਦਾ, ਉਹ ਤਾਂ ਐਲਕੋਹਲਿਕ ਹੈ, ਐਲਕੋਹਲਿਕ ਹੈ, ਡਰੰਕਰਡ ਹੈ।
ਹੂੰ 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 ਨਹੀਂ, ਉਹਨਾਂ ਨੇ ਪਰ ਉਹਨਾਂ ਨੇ ਤਾਂ ਕਲੇਮ ਕੀਤਾ ਨਾ ਕਿ ਸਾਡਾ ਕੋਈ ਮਿਨਿਸਟਰ ਨਸ਼ਾ ਨਹੀਂ ਕਰਦਾ।
ਮੰਤਰੀਆਂ ਦੇ ਵੀ ਬੜੇ ਨਸ਼ੇ, ਇਹਨਾਂ ਨੂੰ ਕਹੋ ਡੋਪ ਟੈਸਟ ਕਰਾ ਕੇ ਰਿਪੋਰਟਸ ਸੋਸ਼ਲ ਮੀਡੀਆ ਤੇ ਛਾਇਆ ਕਰਨ, ਡੋਪ ਟੈਸਟ ਵੀ ਲਾਈਵ ਹੋਵੇ, ਕਿੱਥੋਂ ਕਰਾ ਰਹੇ ਨੇ।
ਹੂੰ
ਇਹਨਾਂ ਦੇ ਬਹੁਤ ਸਾਰੇ ਮਿਨਿਸਟਰਸ ਕਰਦੇ, ਚਲੋ ਹੁਣ ਮੈਂ ਨਾਮ ਨਹੀਂ ਲੈਣਾ ਚਾਹੁੰਦਾ।
ਹੂੰ
ਜਿਹੜੀ ਕੇਜਰੀਵਾਲ ਨੇ ਭਗਵੰਤ ਮਾਨ ਦੀ ਜਦੋਂ ਸਹੁੰ ਖਾਧੀ ਸੀ ਬਰਨਾਲੇ ਲਈ, ਤੇ ਇਹ ਆਪ ਉੱਥੇ ਸੀਗਾ ਜਦੋਂ ਉਹਨੇ ਆਪਣੀ ਮਾਂ ਦੇ ਸਿਰ ਤੇ ਹੱਥ ਰੱਖਿਆ।
ਜੀ।
ਤਾਂ ਜਿਹੜਾ ਬੰਦਾ ਆਪਣੇ ਚੀਫ ਮਿਨਿਸਟਰ ਦਾ ਨਸ਼ਾ ਨਹੀਂ ਬੰਦ ਕਰਾ ਸਕਿਆ, ਉਹ ਐਵੇਂ ਇਹ ਸਾਰਾ ਪੋਲੀਟੀਕਲ ਸਟੇਟਮੈਂਟਸ ਆ, ਇਸ਼ਤਿਹਾਰਬਾਜ਼ੀ ਆ।
ਹੂੰ ਜੀ। ਹੂੰ
ਸਾਡਾ ਪੈਸਾ ਦੇਸ਼ ਭਰ 'ਚ ਬਰਬਾਦ ਕੀਤਾ ਜਾ ਰਿਹਾ। ਜਦ ਇਹ ਨਸ਼ੇ ਦੀ ਗੱਲ ਕਰ ਰਹੇ ਨੇ, ਕੱਲ ਬਰਨਾਲੇ ਵਿੱਚ ਦੋ ਮੁੰਡੇ ਓਵਰਡੋਜ਼ ਨਾਲ ਮਰੇ ਨੇ।
ਜੀ।
ਮੈਂ ਗਵਾਹੀ ਦੇ ਰਿਹਾ ਐਜ਼ ਐਮਐਲਏ, ਮੇਰੀ ਕਨਸਟੀਟੂਐਂਸੀ 'ਚ 3 ਤੋਂ 4 ਮੌਤਾਂ ਨਸ਼ੇ ਨਾਲ ਹੋਈਆਂ ਪਿਛਲੇ 10 ਦਿਨਾਂ 'ਚ। ਮੈਂ ਭੋਗਾਂ ਤੇ ਜਾ ਕੇ ਆਇਆ।
ਅੱਛਾ ਜੀ।
ਜਿਹੜੇ ਤਾਂ ਵਿਚਾਰੇ ਗਰੀਬ ਬੰਦੇ ਨੇ, ਉਹ ਤਾਂ ਮੰਨਦੇ ਨੇ, ਉਹ ਤਾਂ ਕਹਿੰਦੇ ਜੀ ਓਪਨਲੀ ਅਸੀਂ ਕਹਿੰਦੇ ਹਾਂ। ਜਿਹੜੇ ਕੁਝ ਜ਼ਿਮੀਂਦਾਰ ਜੱਟ ਤਬਕਾ, ਉਹ ਇਹਨੂੰ ਸੋਸ਼ਲ ਟੈਬੂ ਮੰਨਦੇ ਨੇ, ਉਹ ਅੰਦਰ ਬੈਠ ਕੇ ਮੈਨੂੰ ਦੱਸ ਦਿੰਦੇ ਨੇ।
ਹੂੰ ਲੁਕਾਉਂਦੇ ਨੇ। ਹਾਂਜੀ ਜੀ।
ਸੋ ਇਹ ਗੱਲ ਇਹਨਾਂ ਦਾ ਕਹਿਣਾ ਕਿ ਨਸ਼ਾ ਮੁਕਤ ਕਰਤਾ ਪੰਜਾਬ ਨੂੰ, ਇਹ ਟੋਟਲ ਫਰਾਡ ਹੈ।
ਹੂੰ
ਇਹ ਹੁਣ ਪੰਜਾਬ ਨੂੰ ਇਦਾਂ ਭੰਡ ਕੇ ਇਹ ਦੇਸ਼ ਵਿੱਚ ਇੱਕ ਗੱਲ ਕਹਿਣਾ ਚਾਹੁੰਦੇ ਕਿ ਇਹ ਹਮਾਰਾ ਪੰਜਾਬ ਮਾਡਲ।
ਹੂੰ
ਇੱਕ ਸਿੱਖਿਆ ਕ੍ਰਾਂਤੀ, ਦੋ ਗੱਲਾਂ ਚੁੱਕੀਆਂ ਜ਼ਿਆਦਾ ਇਹਨਾਂ ਨੇ, ਸਿੱਖਿਆ ਕ੍ਰਾਂਤੀ ਤੇ ਯੁੱਧ ਨਸ਼ੇ ਵਿਰੁੱਧ।
ਜੀ। ਜੀ।
ਜਿਹੜਾ ਪਹਿਲਾਂ ਇਹਨਾਂ ਨੇ ਦਿੱਲੀ ਦਾ ਮਾਡਲ ਪੰਜਾਬ 'ਚ ਵੇਚਿਆ, हमने क्लिनिक्स बना दी हैं, वर्ल्ड क्लास बना दी हैं, हमने ਐਜੂਕੇਸ਼ਨ ਮਾਡਲ ਐਸਾ ਪੇਸ਼ ਕਰ ਦਿਆ।
ਹੂੰ ਜੀ।
ਦਿੱਲੀ ਦੇ ਲੋਕਾਂ ਨੇ ਇਹਨੂੰ ਨਕਾਰਤਾ, ਕੇਜਰੀਵਾਲ ਸਿਸੋਡੀਏ ਨੂੰ ਆਪ ਹਰਾਤਾ।
ਜੀ।
ਜਦੋਂ ਦੇਖਿਆ ਕਿ ਉਹ ਹੁਣ ਫੇਲ ਹੋ ਗਿਆ, ਉਹਦੇ ਬਾਰੇ ਗੱਲ ਨਹੀਂ ਕਰ ਸਕਦੇ ਅਸੀਂ, ਹੁਣ ਇਹਨਾਂ ਨੇ ਕਿਹਾ ਪੰਜਾਬ ਦਾ ਮਾਡਲ ਬਾਹਰ ਪੇਸ਼ ਕਰਦੇ।
ਹੂੰ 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 ਹੂੰ
ਸਾਰੇ ਦੇਸ਼ ਦੀਆਂ ਹਿੰਦੀ ਅਖਬਾਰਾਂ 'ਚ ਫਰੰਟ ਪੇਜ ਐਡਸ ਆ, ਸਾਰੇ ਦੇਸ਼ ਦੀਆਂ ਅੰਗਰੇਜ਼ੀ ਅਖਬਾਰਾਂ 'ਚ।
ਜੀ।
ਮਤਲਬ ਇਹ ਆਪਣੀ ਗਵਾਚੀ ਹੋਈ ਸ਼ਾਖ ਨੂੰ ਰਿਪੇਅਰ ਕਰਨ ਦੇ ਚੱਕਰ 'ਚ ਇਹ ਪੰਜਾਬ ਨੂੰ ਭੰਡ ਕੇ ਕਿ ਅਸੀਂ ਠੀਕ ਕੀਤਾ। ਤੁਸੀਂ ਦੱਸੋ ਮੈਨੂੰ, ਕਹਿੰਦੇ ਸਿੱਖਿਆ ਕ੍ਰਾਂਤੀ ਹੈ ਜੀ, ਕਹਿੰਦੇ ਜੀ ਚਾਰ ਦੀਵਾਰੀਆਂ ਨਹੀਂ ਸੀ ਬਣੀਆਂ, ਇਦਾਂ ਪੋਸੀਬਲ ਹੈ?
ਜੀ। ਹੂੰ
ਮੇਰੇ ਆਪਣੇ ਪਿੰਡ ਵਿੱਚ ਸਕੂਲ ਆ, ਮੈਂ ਕਨਸਟੀਟੂਐਂਸੀ 'ਚ ਰੋਜ਼ ਜਾਂਦਾ ਵਾਂ।
ਨਹੀਂ
90% ਇਨਫਰਾਸਟ੍ਰਕਚਰ ਪੰਜਾਬ ਦੇ ਸਕੂਲਾਂ ਦਾ ਠੀਕ ਸੀਗਾ। ਔਰ ਜਿਹੜਾ ਇਹ ਸਿੱਖਿਆ ਕ੍ਰਾਂਤੀ, ਇਹ ਸਿੱਖਿਆ ਕ੍ਰਾਂਤੀ ਨਹੀਂ, ਇਹ ਨੀਂਹ ਪੱਥਰ ਕ੍ਰਾਂਤੀ ਹੈ।
ਪਰ ਸਰਕਾਰੀ ਸਕੂਲਾਂ ਦੇ ਟੀਚਰਸ ਨਾਲ ਸਾਡੀ ਗੱਲ ਹੋਈ, ਕਹਿੰਦੇ ਪੈਸਾ ਤਾਂ ਆਉਣਾ ਸ਼ੁਰੂ ਹੋਇਆ ਜ਼ਿਆਦਾ ਦੂਜਿਆਂ ਨੂੰ।
ਕਦੋਂ ਤੋਂ ਹੋਇਆ ਵਾ? No, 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 let me tell you one thing.
ਹੂੰ ਹੂੰ
ਤੁਸੀਂ ਆਪ ਅੱਛੀ ਤਰ੍ਹਾਂ ਕਿਸੇ ਪ੍ਰਿੰਸੀਪਲ, ਕਿਸੇ ਡੀਓ ਨਾਲ ਬੈਠੋ, ਉਹਨੂੰ ਪੁੱਛੋ ਕਿ ਜਿਹੜੇ ਆ ਪੈਸੇ ਆ ਰਹੇ ਨੇ, ਕਿੱਥੋਂ ਆ ਰਹੇ ਨੇ।
ਜੀ। ਹੂੰ
ਇੱਕ ਤਾਂ ਆ ਰਿਹਾ ਸਮਗਰਾ ਗਵਰਨਮੈਂਟ ਆਫ ਇੰਡੀਆ the scheme ਹੈ, ਇੱਕ ਆ ਰਿਹਾ ਵਾ ਸਰਬ ਸਿੱਖਿਆ ਅਭਿਆਨ, ਪੁਰਾਣੇ ਗਵਰਨਮੈਂਟ ਆਫ ਇੰਡੀਆ ਦੇ ਪ੍ਰੋਗਰਾਮ ਚੱਲ ਰਹੇ ਨੇ।
ਜੀ। ਚੱਲ ਰਿਹਾ।
ਇਹ ਦੱਸਣ ਕਿ ਇਹਨਾਂ ਨੇ ਆਪਣਾ ਕਿੱਥੇ ਲਾਇਆ। ਜਿੰਨੇ ਨੀਂਹ ਪੱਥਰ ਰੱਖੇ ਜਾ ਰਹੇ ਨੇ, ਮੰਨ ਲਓ ਮੈਂ ਕਹਿ ਰਿਹਾ, ਗਲਤ ਨਹੀਂ ਕਹਿ ਰਿਹਾ, ਇਹ ਮਗਰਲੀਆਂ ਸਰਕਾਰਾਂ ਦੇ ਕੀਤੇ ਹੋਏ ਕੰਮਾਂ ਦਾ ਕ੍ਰੈਡਿਟ ਲੈ ਰਹੇ ਆ। ਸਿੱਖਿਆ ਕ੍ਰਾਂਤੀ ਤੇ should have ਬੀਨ ਕਿ ਬੱਚਿਆਂ ਦਾ ਲੈਵਲ ਪੜ੍ਹਾਈ ਦਾ ਅੱਛਾ ਹੋਇਆ। ਪਰਸੋਂ ਚੌਥ ਪਲੱਸ 2 ਦੇ ਮੈਰਿਟ ਲਿਸਟ ਆਇਆ ਹੋਈ ਹੈ। 290 ਪੰਜਾਬ ਦੇ ਬੱਚੇ ਮੈਰਿਟ ਲਿਸਟ ਆਏ ਆ।
ਜੀ ਜੀ ਜੀ
ਜਿਹੜੇ ਇਹ ਕਹਿੰਦੇ ਸਕੂਲ ਆਫ ਐਮੀਨੈਂਸ ਬਣਾਇਆ ਸੀ ਤਾਂ ਹਨੇਰੀ ਲਿਆਤੀ ਜੀ, ਉਹ ਦੋ ਹੀ ਬੱਚੇ ਆਏ ਨੇ। 288 ਤਾਂ ਦੂਜਿਆਂ ਆਰਡੀਨਰੀ ਸਕੂਲਾਂ ਚੋਂ ਆਏ ਨੇ। ਉਹ ਹੁਣ 3 ਸਾਲਾਂ 'ਚ ਪੜ੍ਹ ਗਏ ਨੇ ਸਾਰਾ। It was a process which was going on long. ਸੋ ਇਹਨਾਂ ਨੇ ਸ਼ਾਤਰਪੁਣੇ ਨਾਲ ਇਹ ਗੱਲਾਂ ਦੋ ਕੀਤੀਆਂ, ਚੱਕੀਆਂ ਤੇ ਇਹਨੂੰ ਬਾਹਰ ਵੇਚ ਰਹੇ ਨੇ। ਅੱਛਾ, ਮੈਂ ਤੁਹਾਨੂੰ ਪੁੱਛਣਾ ਚਾਹੁੰਦਾ, ਇਹ ਉਹਦੇ ਬਾਰੇ ਕਿਉਂ ਨਹੀਂ ਗੱਲ ਕਰਦੇ ਜਿਹੜਾ ਤੁਹਾਡਾ ਹੈਗਾ ਇਲੀਗਲ ਮਾਈਨਿੰਗ, ਰੇਤ ਮਾਫੀਆ? ਕੇਜਰੀਵਾਲ ਹੀ ਕਹਿੰਦਾ ਸੀਗਾ ਕਿ ਮੈਂ 20,000 ਕਰੋੜ ਦੀ ਗੈਰ ਕਾਨੂੰਨੀ ਮਾਈਨਿੰਗ ਬੰਦ ਕਰੂੰਗਾ ਤੇ ਮੈਂ ਖਜ਼ਾਨੇ 'ਚ ਪੈਸੇ ਜਮ੍ਹਾਂ ਕਰਾਊਂ। 3 ਸਾਲ ਹੋ ਗਏ, 250-300 ਕਰੋੜ ਰੁਪਇਆ ਸਾਲਾਨਾ ਆਮਦਨ ਆ। ਉਹ ਪੈਸੇ ਕਿੱਥੇ ਜਾ? ਉਹਦੇ ਬਾਰੇ ਨਹੀਂ ਕਰ ਰਹੇ ਕਿਉਂਕਿ ਉੱਥੋਂ ਆਮਦਨ ਹੈ ਇਹਨਾਂ ਨੂੰ। That money is going into their pockets.
Personal.
ਹਾਂਜੀ। ਦੂਜਾ, ਇਹ ਗੱਲ ਨਹੀਂ ਕਰਦੇ, ਕਰਜ਼ੇ ਦੀ ਗੱਲ ਛੁਪਾਉਂਦੇ ਨੇ। ਕਰਜ਼ਾ ਇਹਨਾਂ ਨੇ 1 ਲੱਖ ਤੋਂ ਉੱਤੇ, 1 ਲੱਖ ਕਰੋੜ ਤੋਂ ਉੱਤੇ ਝਾੜਿਆ ਵਾ ਪਿਛਲੇ 3 ਸਾਲਾਂ 'ਚ। ਕਰਜ਼ਾ ਪੰਜਾਬ ਦਾ ਮੈਂ ਐਨਾਲਾਈਜ਼ ਕੀਤਾ ਸੀਗਾ, 92 ਤੋਂ ਲੈ ਕੇ 2002 ਤੱਕ 30 ਸਾਲਾਂ 'ਚ 3 ਲੱਖ ਕਰੋੜ ਕਰਜ਼ਾ ਚੜਿਆ। That means ਹਰ 10 ਸਾਲ 'ਚ 1 ਲੱਖ ਕਰੋੜ ਐਡ ਹੁੰਦਾ ਸੀਗਾ। ਤੇ ਇਹਨਾਂ ਨੇ ਤਾਂ 3 ਸਾਲ 'ਚ 1 ਲੱਖ ਕਰੋੜ ਦਾ ਐਡ ਕਰਤਾ। ਉਹਦੇ ਬਾਰੇ ਵੀ ਨਹੀਂ ਕਦੀ ਗੱਲ ਕਰਨਗੇ। ਆਪਣੇ ਭ੍ਰਿਸ਼ਟਾਚਾਰ ਪੰਜਾਬ 'ਚ, ਤਹਿਸੀਲਾਂ, ਥਾਣਿਆਂ 'ਚ, ਆਪਣੇ ਮਿਨਿਸਟਰਸ ਦੀਆਂ ਕੁਕਰਮ, ਕਟਾਰੂ ਚੱਕ ਬਾਰੇ ਕਿਉਂ ਨਹੀਂ ਬੋਲਦੇ? ਕਦੀ ਬੋਲੇ ਨੇ?
ਠੀਕ ਹੈ।
ਸਰਾਰੀ, ਮਾਣੂਕੇ, ਵਿਜੇ ਗੋਇਲ, ਉਹਦੇ ਹੁਣ ਵਿਆਹ ਦੇ ਭੰਗੜੇ ਪਾ ਕੇ ਆਏ ਸਾਰੇ, ਉਹਦੇ ਲੜਕੀ ਜਾਂ ਮੁੰਡੇ ਦਾ ਵਿਆਹ ਸੀ।
ਤੇ ਜਿਹੜੀਆਂ ਇਹ ਸਾਰੀਆਂ ਇਸ਼ੂਜ਼ ਨੇ ਜਿਹੜੀਆਂ ਤੁਸੀਂ ਗਿਣਾ ਰਹੇ ਹੋ, ਚਾਹੇ ਮਾਈਨਿੰਗ ਦਾ ਇਸ਼ੂ ਹੈ, ਚਾਹੇ ਨਸ਼ੇ ਦਾ ਇਸ਼ੂ ਹੈ, ਇਹ ਆਪ ਸਰਕਾਰ ਦੇ ਨਾਲ ਤਾਂ ਆਇਆ ਨਹੀਂ, ਏਜ ਓਲਡ ਇਸ਼ੂਜ਼ ਨੇ। ਤੁਹਾਡੀ ਸਰਕਾਰ ਵੀ ਰਹੀ ਸੀ ਉਸ ਟਾਈਮ ਤੇ ਜਾਂ ਤੁਸੀਂ ਆਪੋਜੀਸ਼ਨ 'ਚ ਹੀ ਸੀ, ਚਲੋ, ਪਰ ਪਿਛਲੀਆਂ ਸਰਕਾਰਾਂ ਦੇ ਤੇ ਜੇ ਮੰਨ ਲਓ ਸਰਕਾਰ ਨੇ, ਤੁਹਾਨੂੰ ਲੱਗਦਾ ਐਫਰਟ ਵੀ ਨਹੀਂ ਕੀਤਾ ਉਹਨੂੰ ਖਤਮ ਕਰਨ ਦਾ?
ਦੇਖੋ, ਮੈਂ ਦੱਸ ਰਿਹਾ ਤੁਹਾਨੂੰ ਕਿ ਇਹਨਾਂ ਦੀ ਜਿਹੜੀ ਲਿਪ ਸਰਵਿਸ ਹੈ ਨਾ, ਲਫ਼ਜ਼ੀ ਬਿਆਨ, ਸੋਸ਼ਲ ਮੀਡੀਆ, ਪਬਲਿਸਿਟੀ ਦੇਸ਼ ਵਿੱਚ, ਏਅਰਪੋਰਟਾਂ ਤੇ, ਰੇਲਵੇ ਸਟੇਸ਼ਨਾਂ ਤੇ, ਇੱਦਾਂ ਤਾਂ ਕੋਈ ਮਗਰਲੀ ਸਰਕਾਰ ਨਹੀਂ ਸੀ ਕਰਦੀ। ਇਹਨਾਂ ਦਾ 95% ਕੰਮ ਝੂਠਾ ਵਾ। ਪੰਜ ਕੁ ਪੈਸੇ ਤਾਂ ਹੁਣ ਗਵਰਨਮੈਂਟ ਨੇ ਕੁਛ ਤਾਂ ਕਰਨਾ ਹੀ ਹੈ ਨਾ ਅਕਸਰ।
ਹੂੰ ਹੂੰ
ਮੈਂ ਮੰਨਦਾ ਮਗਰਲੀਆਂ ਸਰਕਾਰਾਂ ਨੇ ਕੁਝ ਕਮੀਆਂ ਰਹਿ ਗਈਆਂ ਹੋਣਗੀਆਂ, ਬਟ you tell me, ਇਹ ਕਹਿੰਦੇ ਨੇ 70 ਸਾਲਾਂ 'ਚ ਇੱਥੇ ਕੁਝ ਨਹੀਂ ਹੋਇਆ ਜੀ। ਡੈਮ ਕਿਹਨੇ ਬਣਾਇਆ ਸੀ? ਕੇਜਰੀਵਾਲ ਨੇ ਬਣਾਇਆ ਸੀ ਭਾਖੜਾ ਡੈਮ। ਯੂਨੀਵਰਸਿਟੀਆਂ ਬਣੀਆਂ, ਦਰਿਆਵਾਂ ਨੂੰ ਬੰਨ੍ਹ ਲੱਗੇ, ਸਾਰੇ ਪੰਜਾਬ ਦੇ 13-14 ਹਜ਼ਾਰ ਪਿੰਡਾਂ 'ਚ ਸੜਕਾਂ ਤੇ ਲਾਈਟਿੰਗ ਸਭ ਤੋਂ ਪਹਿਲਾਂ ਦੇਸ਼ ਵਿੱਚ ਉਹਨੇ, ਮਤਲਬ ਕੁਝ ਵੀ ਨਹੀਂ ਸੀ ਹੋਇਆ। ਸੋ ਤਾਂ ਮੈਂ ਇਹਨਾਂ ਨੂੰ ਕਹਿੰਦਾ ਕਿ ਝੂਠੇ ਬਹੁਤ ਨੇ ਯਾਰ।
ਤੇ ਪਰ
ਮਤਲਬ ਬੜੀ ਬੇਸ਼ਰਮੀ ਨਾਲ ਝੂਠ ਬੋਲ ਸਕਦੇ ਨੇ।
ਪਰ ਜਿਹੜਾ ਤੁਹਾਨੂੰ ਲੱਗਦਾ ਕਿ ਜੋ BBM ਦਾ ਇਸ਼ੂ ਚੱਲਿਆ ਹੁਣ, BBM ਦਾ ਇਸ਼ੂ ਚੱਲ ਰਿਹਾ, ਉਹਨੂੰ ਤਾਂ ਪੰਜਾਬ ਸਰਕਾਰ ਘੱਟੋ ਘੱਟ ਟੇਕ ਅਪ
ਨਹੀਂ ਕਰ ਸਕ ਰਹੀ ਉਹ ਤੁਹਾਨੂੰ। ਉਹ ਤੁਸੀਂ ਦੱਸੋ ਸੈਸ਼ਨ ਦਾ ਕੀ ਲਾਹਿਆ ਹੋਇਆ ਆਪਾਂ ਨੂੰ? ਕੇਸ ਤਾਂ ਫਿਰ ਹਾਈ ਕੋਰਟ ਚ ਆ ਗਿਆ। High court they could not represent properly.
ਡਾਕਟਰ ਪਿਆਰੇ ਲਾਲ ਗਰਗ ਨੇ, ਉਹਨਾਂ ਨੇ ਪਟੀਸ਼ਨ ਪਾਈ ਆ ਕਿ ਇਹ ਜੋ ਤੁਸੀਂ ਕਹਿ ਰਹੇ ਹੋ, ਇਹ ਤਾਂ BBMB ਦੇ ਕੋਲ ਅਧਿਕਾਰ ਹੀ ਕੋਈ ਨਹੀਂ ਗਾ।
ਹਾਂ, ਉਹਨਾਂ ਨੇ ਪਟੀਸ਼ਨ ਪਾਈ ਹੈ, ਹਾਂਜੀ
ਜਦ ਪਾਣੀ ਦੀ ਵੰਡ ਹੋ ਗਈ ਸਟੇਟਾਂ ਨੂੰ, ਉਸ ਲਿਹਾਜ਼ ਨਾਲ ਪਾਣੀ ਜਾ ਰਿਹਾ ਵਾ।
ਜੀ, ਹੂੰ
ਤੇ 3 ਸਾਲਾਂ 'ਚ ਭਗਵੰਤ ਮਾਨ ਦੀ ਸਰਕਾਰ ਨਾਲ ਅੱਛੀ ਤਰ੍ਹਾਂ ਤੁਸੀਂ ਵੈਰੀਫਾਈ ਕਰੋ, ਹਰਿਆਣੇ ਨੂੰ ਪਾਣੀ ਜਾ ਰਿਹਾ ਨਾ, ਜਾਂ ਤਾਂ ਇਹ ਹੋਵੇ ਨਹੀਂ ਕਿ ਇਹਨੇ ਆਣ ਕੇ ਡੱਕਾ ਲਾ ਦਿੱਤਾ ਸੀਗਾ।
ਜੀ।
ਸੋ ਇਹ ਸਾਰਾ ਜਿਹੜਾ ਇਹਨਾਂ ਨੇ ਜਦੋਂ ਇਹਨਾਂ ਨੇ ਦੇਖਿਆ ਕਿ ਹੁਣ ਸਾਨੂੰ ਸਾਰੇ ਚਾਰੋਂ ਪਾਸੇ ਮਾਰ ਪੈ ਰਹੀ ਹੈ, ਕਿਸਾਨ ਸਾਨੂੰ ਘੇਰਦੇ ਨੇ, MLA ਸਾਡਿਆਂ ਨੂੰ ਲੋਕੀ ਰੌਲਾ ਪਾਉਂਦੇ ਨੇ, ਵਿਰੋਧ ਕਰਦੇ ਨੇ, ਇਹਨਾਂ ਨੇ ਆਪਣੇ ਵੱਲੋਂ BBMB issue ਨੂੰ ਇੱਕ ਪਾਣੀ ਦਾ ਰਾਖਾ ਬਣਾਉਣ ਵਾਸਤੇ, ਜਿੱਦਾਂ ਨਹੀਂ ਤੁਸੀਂ ਰੀਲ ਦੇਖੀ ਭਗਵੰਤ ਮਾਨ ਦੀ, ਆਹ ਲਓ ਪਾਣੀ ਮੈਂ ਡੱਕ ਦਿੱਤਾ, ਪਾਣੀ ਤਾਂ ਜਾ ਰਿਹਾ ਅੱਜ ਵੀ।
ਹੂੰ ਹੂੰ ਨਹੀਂ, ਪਰ ਪੋਲਿਟਿਕਸ ਤਾਂ ਪਹਿਲਾਂ ਵੀ ਹੋਈ ਹੈ ਨਾ ਪਾਣੀ ਦੇ ਇਸ਼ੂ ਤੇ ਭਗਵਾਨ।
ਨਹੀਂ, ਪਾਣੀ ਮੈਂ ਤਾਂ ਨਹੀਂ ਕਹਿ ਰਿਹਾ, ਮੈਂ ਕਹਿੰਦਾ ਮਗਰਲੀਆਂ ਸਰਕਾਰਾਂ ਤੋਂ ਫੈਸਲੇ ਗਲਤ ਹੋਏ ਨੇ ਅਨਡਾਊਟਡਲੀ।
ਹੂੰ ਜੀ ਜੀ
ਜਿਹੜਾ ਕੈਪਟਨ ਅਮਰਿੰਦਰ ਸਿੰਘ ਨੇ ਬਿੱਲ ਤਾਂ ਪਾਸ ਕੀਤਾ ਸੀ ਨਾ ਇੱਕ, ਇਹਨੂੰ ਕਹਿੰਦਾ ਇਹ ਜਦੋਂ ਸੈਸ਼ਨ ਸੱਦਿਆ ਸੀ ਨਾ, ਮਤੇ ਦਾ ਕੀ ਵੈਲਿਊ ਹੈ ਜੀ?
ਜੀ
ਮਤਾ ਤਾਂ ਪਿਆ ਹੋਣਾ, ਅੱਜ ਵੀ ਚੈੱਕ ਕਰ ਲਓ, ਗਵਰਨਰ ਕੋਲ ਪਿਆ ਹੋਣਾ ਇੱਥੇ।
ਹੂੰ ਹੂੰ
ਜਾਂ ਤਾਂ ਫਿਰ ਇਹ ਇੱਕ ਪੈਰਲਲ BBMB ਦੇ ਕੰਟਰੋਲ ਦਾ ਬਿੱਲ ਪਾਸ ਕਰਦਾ ਇੱਥੇ ਵਿਧਾਨ ਸਭਾ 'ਚ, ਤੇ ਨਾਲ ਕਹਿੰਦਾ ਕਿ ਸੈਕਸ਼ਨ ਜਿਹੜੇ ਕਲੌਜ਼ ਰੀਆਰਗੇਨਾਈਜੇਸ਼ਨ ਐਕਟ 1966 ਦੇ 78, 79, 80 ਮੈਂ ਰੱਦ ਕਰਦਾ ਵਾਂ, ਤੇ ਇਹ ਭੇਜ ਦਿੰਦਾ ਉਹਨਾਂ ਨੂੰ।
ਹੂੰ ਜੀ ਜੀ ਹੂੰ ਹੂੰ
ਚਲੋ ਜਿੱਦਾਂ ਕੈਪਟਨ ਅਮਰਿੰਦਰ ਸਿੰਘ ਨੇ ਪੁਰਾਣੇ ਸਾਰੇ ਰੱਦ ਕਰਤੇ, ਉਹ 12, 13, 15 ਸਾਲ ਸਾਡੇ ਕਢਾ ਗਿਆ ਜੀ, ਇਹਦਾ ਬਿੱਲ ਵੀ ਨਹੀਂ ਪਾਸ ਕੀਤਾ।
ਜੀ ਜੀ ਹੂੰ ਹੂੰ ਪੋਲਿਟਿਕਸ ਹੈ।
ਇਹ BBMB ਤੇ ਪਿਓਰਲੀ ਪੋਲਿਟਿਕਸ।
ਪਰ ਤੁਸੀਂ ਜਦੋਂ ਉਦੋਂ ਬਹਿਸ ਹੋ ਰਹੀ ਸੀ, ਤੁਸੀਂ ਕਿਹਾ ਸੀਗਾ ਕਿ ਜਿਹੜੀ ਇਹ ਧੱਕੇ ਹੋਏ ਨੇ ਉਹ ਸਾਰੇ ਡੀਪ ਸਟੇਟ ਦੀ ਵਜ੍ਹਾ ਕਰਕੇ ਹੋਏ ਨੇ। ਤਾਂ ਤੁਹਾਡੀ ਕੀ ਮੁਰਾਦ ਹੈ? ਆਮ ਲੋਕ ਜਿਹੜੇ ਪਿੰਡ 'ਚ ਬੈਠੇ ਨੇ ਉਹਨਾਂ ਤਾਂ ਪਤਾ ਨਹੀਂ ਵੀ ਡੀਪ ਸਟੇਟ ਕੀ ਹੈ।
ਦੇਖੋ, ਸਾਦੇ ਸ਼ਬਦਾਂ 'ਚ ਮੈਂ ਕਹਿਣਾ ਚਾਹੁੰਦਾ, ਮੈਂ ਇਹਨੂੰ ਗੱਲ ਉੱਥੋਂ ਸ਼ੁਰੂ ਕੀਤੀ ਸੀਗੀ, ਮੈਨੂੰ ਤਾਂ ਬੋਲਣ ਹੀ ਨਹੀਂ ਦਿੱਤਾ।
ਤੁਹਾਡੀ ਮੁਰਾਦ ਕੀ ਹੈ?
3 ਮਿੰਟ ਤੁਸੀਂ ਕਿਹੜੀ ਗੱਲ ਕਰ ਲਓਗੇ ਜੀ?
ਹੂੰ ਹੂੰ ਜੀ
3 ਜਾਂ 4 ਮਿੰਟ ਫਿਰ ਟੋਕਣ ਲੱਗ ਜਾਂਦੇ ਨੇ। ਮੇਰਾ ਇਹ ਮੰਨਣਾ ਵਾ ਕਿ ਕੇਜਰੀਵਾਲ ਤੇ ਭਗਵੰਤ ਮਾਨ ਇੱਕ ਜਿਹੜੀ ਡੀਪ ਸਟੇਟ ਦਾ ਮਤਲਬ ਕਿ ਜਿਹੜੀ ਦਿੱਲੀ ਦੇ ਤਖਤ ਤੇ ਕੋਈ ਬੈਠੇ, ABCD government ਕੋਈ ਬਣੇ, ਇੱਕ ਅੰਦਰ ਉਹਨਾਂ ਦੀ ਇੱਕ ਡੂੰਘੀ ਸਾਜ਼ਿਸ਼ ਦਾ ਇੱਕ ਬਾਰਡਰ ਸਟੇਟਸ ਦੇ ਪ੍ਰਤੀ ਨੀਤੀਆਂ ਨੇ, ਉਹਨੂੰ ਕਹਿੰਦੇ ਡੀਪ ਸਟੇਟ ਪਾਲਿਸੀ।
ਜੀ ਹੂੰ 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 ਹੂੰ
ਉਹ ਅਪਲਾਈ ਹੁੰਦੀ ਆ ਪੰਜਾਬ ਨੂੰ, ਜੰਮੂ ਕਸ਼ਮੀਰ ਨੂੰ, ਘੱਟ ਗਿਣਤੀਆਂ ਦੇ ਸਟੇਟਸ ਜਿਵੇਂ ਕੇਰਲਾ ਵਾ ਐਂਡ ਈਵਨ ਸਾਊਥ ਇੰਡੀਆ ਨੂੰ।
ਹੂੰ
ਇਹਨਾਂ ਲਈ ਸਪੈਸ਼ਲ ਪਾਲਿਸੀ ਆ ਉਹਨਾਂ ਦੀ।
ਜੀ
ਉਹ ਰਾਜ ਭਾਵੇਂ ਜਨਤਾ ਦਲ ਦਾ ਹੋਵੇ, ਕਾਂਗਰਸ ਦਾ ਹੋਵੇ ਜਾਂ BJP ਦਾ ਹੋਵੇ, ਉਹਨਾਂ ਨੇ ਕੰਸਿਸਟੈਂਟਲੀ ਆਪਣਾ ਕੰਮ ਕਰੀ ਜਾਣਾ ਵਾ।
ਹੂੰ ਹੂੰ ਸਰਕਾਰ ਦੀ ਜਿਹੜੀ ਏਜੰਸੀ ਹੈ।
ਮਿਸਾਲ ਦੇ ਤੌਰ ਤੇ they have to make sure ਕਿ ਅਸੀਂ ਮਾਈਨੋਰਿਟੀਜ਼ ਨੂੰ ਉੱਠਣ ਨਹੀਂ ਦੇਣਾ, ਇਹਨਾਂ ਨੂੰ ਆਵਾਜ਼ ਨਹੀਂ ਚੱਕਣ ਦੇਣੀ।
ਹੂੰ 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 ਜੀ
ਆਪਣੇ ਸਾਹਮਣੇ ਆ ਗਿਆ ਜਿਹੜਾ ਕੋਈ ਪੰਜਾਬ 'ਚੋਂ ਗੱਲ ਕਰਦਾ, NSA UAPA, double UAPA, double NSA ਕੌਣ ਲਾ ਰਿਹਾ ਵਾ?
ਜੀ ਜੀ
ਉਹ ਡੀਪ ਸਟੇਟ ਇੱਥੇ ਹੁਕਮ ਚਲਾ ਰਹੀ ਹੈ।
ਹੂੰ ਹੂੰ
ਲਾਈਕਵਾਈਜ਼ ਕਿਸਾਨਾਂ ਦਾ ਅੰਦੋਲਨ, ਹੁਣ ਤੁਸੀਂ ਦੱਸੋ ਰਾਈਟ ਟੂ ਪ੍ਰੋਟੈਸਟ ਹੈ ਨਹੀਂਗਾ ਪੰਜਾਬ ਦੇ ਵਿੱਚ?
ਹੂੰ ਬਿਲਕੁਲ ਠੀਕ।
ਭਗਵੰਤ ਮਾਨ ਨੇ ਤਾਂ ਉਹ ਵੀ ਬੈਨ ਕਰ ਦਿੱਤਾ ਵਾ।
ਹੂੰ
ਉਹਨਾਂ ਦਾ ਜਿਹੜਾ ਅੰਦੋਲਨ ਖਦੇੜਿਆ, ਭਗਵੰਤ ਮਾਨ ਨੂੰ ਆਪਣੇ ਸਿਰ ਲੜਾਈ ਲੈਣ ਦੀ ਤਾਂ ਲੋੜ ਹੀ ਨਹੀਂ ਸੀ। ਉਹ ਡੀਪ ਸਟੇਟ ਦਾ ਹੁਕਮ ਆਇਆ ਵੀ ਭਾਈ ਸਾਹਿਬ ਚਕਵਾਓ।
ਪਰ ਤਾਂ
BJP ਦੀ ਡੀਪ ਸਟੇਟ ਇਸ ਵੇਲੇ ਜਿਹੜੀ ਆ, ਉਹਨਾਂ ਨੇ ਕਿਹਾ ਅਸੀਂ ਕਾਹਦੇ ਲਈ ਬਦਨਾਮੀ ਖੱਟੀਏ ਕਿਸਾਨਾਂ ਨੂੰ, ਅਸੀਂ ਇਹਦਾ ਅੰਦੋਲਨ ਖਦੇੜਿਆ ਉੱਥੋਂ ਸ਼ੰਭੂ ਤੋਂ ਤੇ ਖਨੌਰੀ ਤੋਂ, ਲੈਟ ਭਗਵੰਤ ਮਾਨ ਤੇ ਕੇਜਰੀਵਾਲ do it. ਸੋ ਇਹ ਸਾਰੀ ਡੀਪ ਸਟੇਟ ਦੀ ਵਰਕਿੰਗ ਹੈ।
ਪਰ ਤੁਹਾਨੂੰ ਨਹੀਂ ਲੱਗਦਾ ਵੀ ਕੋਈ ਵੀ ਪੋਲੀਟੀਕਲ ਪਾਰਟੀ ਆਫਟਰ ਉਹਨਾਂ ਲੋਕਾਂ ਲੋਕਾਂ 'ਚ ਜਾਣਾ ਹੈ? ਤੁਸੀਂ ਕਿਹਾ ਕਿ ਧਰਨਾ ਚੁਕਵਾਇਆ, ਉਹਨਾਂ ਨੂੰ ਵੀ ਤਾਂ ਉਹ ਕਿਉਂ ਮਤਲਬ ਕਿ ਆਪਣੀ ਕੀਮਤ ਦੇ ਉੱਤੇ ਉਹਨਾਂ ਦੇ ਹੁਕਮ ਵਜਾਉਣਗੇ?
ਬੀਜੇਪੀ ਦੇ ਕਹਿਣ ਤੇ?
ਨਹੀਂ, ਜੇ ਡੀਪ ਸਟੇਟ ਦੇ ਕਹਿਣ ਤੇ ਉਹਨਾਂ ਨੇ ਧਰਨਾ ਚੁਕਵਾਇਆ ਜਾਂ ਕੋਈ ਵੀ ਕੰਮ ਉਹ ਕਰ
ਕਿਉਂਕਿ ਕੁਰਸੀ ਖਤਰੇ 'ਚ, ਲਾ ਦੇਣਗੇ, ਲਾ ਕੇ ਕੰਨ ਤੋਂ ਫੜ ਕੇ ਪਾਸੇ ਕਰਨਗੇ। ਪੰਜਾਬ ਐਂਡ ਜੰਮੂ ਕਸ਼ਮੀਰ, ਇੱਥੇ ਪਲਾਇਬਲ ਚੀਫ ਮਿਨਿਸਟਰ ਬਣਦਾ। ਪਹਿਲਾਂ ਉੱਥੋਂ ਪ੍ਰਵਾਨਗੀ ਆਉਂਦੀ ਕਿ ਆਹ ਬੰਦੇ ਆ ਰਹੇ ਨੇ, are they acceptable to the deep state? Once they are acceptable to the deep state, only ਬਣਦੇ ਹੀ ਤਾਂ ਵਾ।
ਤੇ ਫਿਰ ਇਲੈਕਟੋਰਲ ਪ੍ਰੋਸੈਸ ਦਾ ਕੀ ਮਤਲਬ ਹੈ?
ਨਹੀਂ, ਇਲੈਕਟੋਰਲ ਪ੍ਰੋਸੈਸ ਤਾਂ ਆ ਗਿਆ ਨਾ ਜੀ ਕਿ ਤੁਹਾਨੂੰ ਉਹਨਾਂ ਨੇ ਲੋਕਾਂ ਨੇ ਇਲੈਕਟ ਕਰਤਾ। ਲੇਕਿਨ ਜਿਹੜਾ ਲੀਡਰ ਟੌਪ ਦਾ ਬਣਨਾ ਵਾ, ਇੱਥੇ ਬਹੁਤ ਕੁਝ ਮੈਨੀਪੂਲੇਸ਼ਨ ਤੇ ਬਹੁਤ ਅੰਦਰ ਖਾਤੇ ਬਹੁਤ ਕੁਝ ਹੁੰਦਾ ਵਾ। ਚਲੋ ਐਂ ਕਰੋ, ਤੁਸੀਂ ਮੈਨੂੰ ਦੱਸੋ ਕਿ ਭਗਵੰਤ ਮਾਨ ਦੇ ਪੰਜਾਬ ਦੇ ਲੋਕਾਂ ਨੂੰ ਤੇਵਰ ਨਜ਼ਰ ਆ ਰਹੇ ਨੇ ਕਿ ਉਹ ਪ੍ਰੋ ਬੀਜੇਪੀ ਤੇ ਪ੍ਰੋ ਦਿੱਲੀ ਕੰਮ ਕਰ ਰਿਹਾ ਹੈਗਾ ਵਾ?
ਹੂੰ ਹੂੰ
ਮਤਲਬ ਆਪਣੇ ਲੋਕਾਂ ਦੇ ਆ ਦੇਖੋ ਨਾ, ਐਨਕਾਊਂਟਰ ਕਿੰਨੇ ਹੋ ਰਹੇ ਨੇ। ਉਹ ਮੁੰਡਾ ਜਿਹੜਾ ਮਾਰਿਆ ਜਸਪ੍ਰੀਤ ਸਿੰਘ, 22 ਸਾਲ ਦਾ, ਉਹ 100% ਝੂਠਾ ਐਨਕਾਊਂਟਰ ਹੈ।
ਜਸਪ੍ਰੀਤ, ਹਾਂਜੀ।
ਆ ਜਿੰਨੇ ਡਰੋਨਸ ਦੀਆਂ ਕਾਰਵਾਈਆਂ, ਜਿੰਨਾ ਪ੍ਰਚਾਰ ਕੀਤਾ ਜਾ ਰਿਹਾ ਪੰਜਾਬ ਨੂੰ, ਖਾਲਿਸਤਾਨ ਐਲੀਮੈਂਟ ਨੂੰ, ਇਹ ਤੁਹਾਨੂੰ ਨੱਪਣ ਲਈ ਕੀਤਾ ਜਾ ਰਿਹਾ ਵਾ ਕਿ ਖਬਰਦਾਰ ਇੱਥੋਂ ਕੋਈ ਬੋਲਿਆ ਨਹੀਂ ਤਾਂ ਐਨਐਸਏ ਵੀ ਲਾਵਾਂਗੇ, ਯੂਆਪਾ ਵੀ ਕਰਾਂਗੇ, ਝੂਠੇ ਐਨਕਾਊਂਟਰ ਵੀ ਕਰਾਂਗੇ। ਇਕੱਲੇ ਇੱਕ ਜਸਪ੍ਰੀਤ ਦਾ ਨਹੀਂ ਹੋਇਆ, ਉਹ ਤਾਂ ਵਿਚਾਰਾ ਕੈਨੇਡਾ ਤੋਂ ਮੁੰਡਾ ਆਇਆ ਸੀ, 22 ਸਾਲ ਦਾ ਹੈ। ਉਹਦੇ ਤਾਂ ਪੈਸੇ ਨਹੀਂ ਸੀ ਦਿੰਦਾ ਉੱਥੇ ਲੋਕਲ ਕੋਈ ਆੜਤੀਆ ਊੜਤੀਆ ਸੀਗਾ। ਉਹਨੇ ਆਪਣੇ ਪਿਤਾ ਜੀ ਨੂੰ ਕੋਈ ਸਰਪ੍ਰਾਈਜ਼ ਕਾਰ ਦੇਣ ਵਾਸਤੇ ਉਹਨੂੰ ਪਹਿਲਾਂ ਪੈਸੇ ਦੇ ਦਿੱਤੇ ਸੀਗੇ। ਉਹ ਮੁੱਕਰ ਗਿਆ। ਉਹ ਵਿਚਾਰਾ ਯੰਗ ਬਲੱਡ 22 ਸਾਲ ਦਾ, ਉਹਨੇ ਚੱਕ ਕੇ ਲਿਆ ਕੇ ਉਹਦਾ ਮੁੰਡਾ ਅਗਵਾ ਕਰ ਲਿਆ, ਵੋਟਐਵਰ ਬੱਚਾ। ਅੱਛਾ, ਇਹਨਾਂ ਨੇ ਕਿੱਡਾ ਉਹਨੂੰ ਗੱਲ ਬਣਾਈ, ਬੱਚਾ ਚੀਮਾ ਕਦੇ ਚੁੱਕੀ ਫਿਰੇ, ਕਦੇ ਕੋਈ ਚੱਕੀ ਫਿਰੇ।
ਉਸ ਦਿਨ।
ਸਮਝ ਗਏ? ਤੇ ਉਦਣ ਉਹ ਮੁੰਡੇ ਨੂੰ ਮਾਰਤਾ ਇਹਨਾਂ ਨੇ, ਜਿਹੜੇ ਉਹ ਕਰਨਲ ਬਾਤ ਕੁੱਟਮਾਰ ਹੋਈ ਆ, ਉਹੀ ਗੈਂਗ ਐਨਕਾਊਂਟਰ ਕਰਕੇ ਦਾਰੂ ਪੀਤੀ ਹੋਈ ਸੀ, ਰੱਜੇ ਹੋਏ ਸੀਗੇ।
ਬਾਠ ਦਾ issue, ਉਹ ਉਹੀ ਉਹੀ
ਅੱਛਾ, ਪੁਲਿਸ ਦੇ ਕਿੰਨੇ ਅਫਸਰਾਂ ਦੇ ਖਿਲਾਫ ਕਿੱਡੀਆਂ ਗੰਭੀਰ ਸ਼ਿਕਾਇਤਾਂ ਆ ਰਹੀਆਂ ਨੇ, ਕਦੀ ਭਗਵੰਤ ਮਾਨ ਨੇ ਕੋਈ ਐਕਸ਼ਨ ਲਿਆ? Because ਉਹ ਤੋਂ ਹਿਫਾਜ਼ਤ ਕਰਦਾ ਕਿ ਖਬਰਦਾਰ
ਡੀਐਸਪੀ ਫੜਿਆ ਉਹਨਾਂ ਨੂੰ ਸੰਗਰੂਰ ਦੇ ਵਿੱਚ।
ਕਿਹੜਾ?
ਡੀਐਸਪੀ ਨੂੰ ਫੜਿਆ ਨਾ ਹੁਣ ਸੰਗਰੂਰ ਦੇ ਵਿੱਚ।
ਮੰਨ ਲਿਆ ਉਹ ਇੱਕ ਸਿਕਿਉਰਿਟੀ, ਅਦਰਵਾਈਜ਼ ਐਕਸ਼ਨ ਇਹਨਾਂ ਦਾ ਤਾਂ ਬਹੁਤ ਥੱਲੜੇ ਪੱਧਰ ਤੇ ਹੌਲਦਾਰਾਂ ਤੇ ਸਿਪਾਹੀਆਂ ਤੇ ਆ ਜੀ। ਆ ਜਿਹੜੇ ਪਿੱਛੇ ਇਹਨਾਂ ਨੇ ਕੱਢੇ ਸੀ, ਡਿਸਮਿਸ ਕੀਤੇ ਸੀ, ਕਿੰਨੇ ਕਿੰਨੇ ਬੰਦੇ ਡਿਸਮਿਸ ਕੀਤੇ ਸੀਗੇ? ਕਾਫੀ ਵੱਡੀ ਨਫਰੀ ਸੀ, 80 ਉਸੀ ਦੇ ਲਾਗੇ ਸੀ।
ਹਾਂਜੀ ਹਾਂਜੀ ਹਾਂਜੀ
66 65 ਤਾਂ ਉਹਨਾਂ ਚੋਂ ਸਿਪਾਹੀ ਤੇ ਹੌਲਦਾਰ ਸੀ। ਸੋ ਜੋ ਕੁਝ ਪੰਜਾਬ ਦੇ ਵਿੱਚ ਪੁਰਾਣਾ ਪਹਿਲਾਂ ਪਾਲਿਸੀ ਸੀ, ਉਹੀ ਲਗਭਗ ਚੱਲ ਰਹੀ ਆ।
ਤੇ ਤੁਸੀਂ ਕੀ ਸਮਝਦੇ ਹੋ, ਜਿਹੜੇ ਸਾਰੇ ਇਸ਼ੂ ਤੁਸੀਂ ਗਿਣਾਏ ਨੇ, ਇਹ ਤਾਂ ਪੰਜਾਬ ਦੀ ਪੋਲਿਟਿਕਸ ਚੱਲਦੇ ਰਹਿੰਦੇ ਨੇ, ਪਰ 7 ਮਈ ਤੋਂ ਲੈ ਕੇ 10 ਮਈ ਤੱਕ ਇੱਕ ਵੱਡੀ ਡਾਈਮੈਂਸ਼ਨ ਹੋਈ ਨੈਸ਼ਨਲ ਲੈਵਲ ਤੇ, ਇੰਡੀਆ ਪਾਕਿਸਤਾਨ ਦਾ ਕਨਫਲਿਕਟ ਹੋਇਆ, ਪਰ ਉਹਦੇ 'ਚ ਤੁਹਾਨੂੰ ਲੱਗਦਾ ਵੀ ਜੋ ਵੀ ਪੰਜਾਬ ਦੀ ਪੋਲੀਟੀਕਲ ਲੀਡਰਸ਼ਿਪ ਹੈ, ਚਾਹੇ ਆਪੋਜੀਸ਼ਨ ਦੀ ਹੈ ਚਾਹੇ ਸਰਕਾਰ ਦੀ ਹੈ, ਜੋ ਪੰਜਾਬ ਦੇ ਲੋਕਾਂ ਦਾ ਸੈਂਟੀਮੈਂਟ ਸੀ ਉਹ ਕਨਵੇ ਕਰ ਸਕੇ?
I don't think so. ਮੈਨੂੰ ਇਹ ਲੱਗਦਾ ਵਾ ਕਿ ਦੇਖੋ, ਇੱਕ ਗੱਲ ਤਾਂ ਨੈਸ਼ਨਲ ਜਦੋਂ ਕੋਈ ਇਦਾਂ ਦੇ ਹਾਲਾਤ ਪੈਦਾ ਹੁੰਦੇ ਨੇ, ਹਰ ਲੀਡਰ ਇਹ ਡਰਦਾ ਕਿ ਯਾਰ ਮੇਰਾ ਨੈਸ਼ਨਲਿਸਟ ਕਰੈਕਟਰ ਤਾਂ ਨਹੀਂ ਡਾਊਟਫੁਲ ਹੋ ਜਾਊਗਾ। ਖਾਸ ਤੌਰ ਤੇ ਮਾਈਨੋਰਿਟੀਜ਼ ਵਾਲੇ ਹੋਰ ਵੀ ਜ਼ਿਆਦਾ ਡਰਦੇ ਨੇ। ਤੁਸੀਂ ਦੇਖੋਗੇ ਸਿੱਖ ਲੀਡਰ, ਮੁਸਲਮਾਨ ਲੀਡਰ ਜਾਂ ਵਿਚਾਰੇ ਜਿਹੜੇ ਹੋਰ ਘੱਟ ਗਿਣਤੀਆਂ ਦੇ ਨੇ, ਉਹ ਉੱਭਰ ਕੇ ਦੇਸ਼ ਦੇ ਇਸ ਗੱਲ ਦੇ ਉੱਤੇ ਆਣ ਕੇ ਮੂਹਰੇ ਖੜ ਕੇ ਉਹਨੂੰ ਉਹਦੇ ਹੱਕ ਵਿੱਚ ਪ੍ਰਚਾਰ ਕਰਨੇ।
ਜੀ। ਜੀ।
ਚਲੋ, ਕੋਈ ਮਾੜੀ ਗੱਲ ਨਹੀਂ ਗੀ, ਆਫਟਰ ਆਲ ਆਪਾਂ ਇੱਕ ਦੇਸ਼ ਰਹਿੰਦੇ ਆ, we are with India as far as war against our enemy is concerned, but ਕੀ ਕੋਈ ਵਾਰ ਹੋਈ ਸੀ?
ਹੂੰ ਹੂੰ ਅੱਤਵਾਦ ਜੀ ਜੀ ਬਿਲਕੁਲ। ਹੂੰ terror, ਹਾਂਜੀ। ਹੂੰ ਹੂੰ
ਪੰਜਾਬ ਤਾਂ ਹਮੇਸ਼ਾ ਹੀ ਯਾਰ ਇੱਕ ਬੈਟਲਫੀਲਡ ਹੀ ਆ।
ਜੀ।
ਤੇ ਪੰਜਾਬ ਦੇ ਲੋਕਾਂ ਨੂੰ ਮਤਲਬ ਬਾਰਡਰ ਤੇ ਤਾਂ ਲੜਦੇ ਉਹ ਨੇ। ਹੁਣ ਦੇਖੋ ਕਿੱਥੇ ਉਹ ਜਿਹੜੇ ਪ੍ਰਵਾਸੀ ਆਏ ਸੀ, ਕਿੱਥੇ ਨੇ? ਸਭ ਟ੍ਰੇਨਾਂ ਲੈ ਕੇ ਭੱਜ ਗਏ ਨੇ ਪੰਜਾਬ ਚੋਂ।
ਹੂੰ ਹਾਂ, ਤਾਂ ਉਹ ਇਸ਼ੂ।
ਪੰਜਾਬ ਤਾਂ ਹਲੇ ਵੀ ਖੜਾ ਵਾ, ਲੇਕਿਨ ਜਿਹੜਾ ਇਹ ਬਲੈਕਆਊਟ ਕਰਦੇ ਹੋ, ਇੱਕ ਦਹਿਸ਼ਤ ਦਾ ਮਾਹੌਲ ਪੈਦਾ ਕਰਦਾ।
ਹੂੰ ਹੂੰ ਹੂੰ
ਅੱਜ ਬਲੈਕਆਊਟ ਦਾ ਕਿੱਥੇ ਯੁੱਗ ਹੈ? ਤੁਹਾਡਾ ਖਿਆਲ ਹੈ ਉਹ ਪਾਕਿਸਤਾਨ ਤੋਂ ਜਹਾਜ਼ ਉੱਡੂਗਾ ਤੇ ਉਹ ਲਾਈਟ ਥੱਲੇ ਦੇਖ ਕੇ ਬੰਬ ਸੁੱਟੂਗਾ?
ਨਹੀਂ, ਫਿਰ ਤੁਹਾਨੂੰ ਕੀ ਲੱਗਦਾ ਥੀਏਟ੍ਰਿਕਸ ਹੈ?
ਸਾਰੇ ਕੋਆਰਡੀਨੇਟਸ ਉਹਨਾਂ ਦੇ ਕੋਲ, ਸਾਰੇ ਡੈਮਸ, ਆਰਮੀ ਇੰਸਟਾਲੇਸ਼ਨਸ, ਸਾਰੇ ਮੇਜਰ ਏਅਰਪੋਰਟ, ਸਾਰੇ ਉਹਨਾਂ ਦੇ ਕੋਆਰਡੀਨੇਟਸ ਤੇ ਨੇ ਹਰ ਇੱਕ ਦੇਸ਼ ਦੇ। ਤੁਸੀਂ ਐਂ ਕਰੋ, ਹੁਣੇ ਆਪਾਂ ਸਰਚ ਕਰਦੇ, ਮੈਂ ਤੁਹਾਡਾ ਪਿੰਡ ਦਾ ਘਰ ਲੱਭ ਦੂੰਗਾ ਗੂਗਲ ਦੇ ਉੱਤੇ।
ਹੂੰ ਤਾਂ ਫਿਰ
ਇਹ ਨਾ ਇੱਕ ਪ੍ਰਚਾਰ ਸੀਗਾ, ਪੋਲੀਟੀਕਲੀ ਮੈਨੀਪੂਲੇਟਡ ਇੱਕ ਗਵਰਨਮੈਂਟ ਆਫ ਇੰਡੀਆ ਦਾ ਸੀਗਾ। ਪਹਿਲਾਂ ਉਹਨਾਂ ਨੇ ਉਹ ਪੁਲਵਾਮਾ ਅਟੈਕ ਕਰਾ ਲਿਆ, ਇਲੈਕਸ਼ਨਾਂ ਜਿੱਤ ਲਈਆਂ।
ਜੀ।
ਇਹ ਵੀ ਉਹਨਾਂ ਦਾ ਇੱਕ ਉਹ ਪਾਰਟ ਆਫ ਪਲਾਨ ਸੀਗਾ। I don't think there was any real war.
ਹੂੰ ਹੂੰ
ਐਵੇਂ ਇੱਕਾ ਦੁੱਕਾ ਕੋਈ ਡਰੋਨ ਇੱਧਰ ਡਿੱਗ ਗਿਆ। ਡਰੋਨ ਵਾਲੇ ਆਪੇ ਤਾਂ ਕਹੀ ਜਾਂਦੇ ਡਰੋਨ ਤਾਂ ਹਰ ਰੋਜ਼ ਆਉਂਦੇ ਨੇ ਪੰਜਾਬ ਦੇ ਵਿੱਚ। Then what was the difference between those drones and war drone?
ਹੂੰ ਹੂੰ ਜੀ। ਹੂੰ
ਤੋ ਮੇਰਾ ਖਿਆਲ ਹੈ ਕਿ ਪੰਜਾਬ ਦੇ ਲੋਕ ਅਮਨ ਸ਼ਾਂਤੀ ਚਾਹੁੰਦੇ। ਬਹੁਤ ਚੰਗਾ ਹੋਇਆ ਵਾ ਕਿ ਸੀਜ਼ ਫਾਇਰ ਹੋ ਗਿਆ ਤੇ ਲੜਾਈ ਨਹੀਂ ਹੋਣੀ ਚਾਹੀਦੀ।
ਜੀ ਸੀਜ਼ ਫਾਇਰ। ਤੇ ਤੁਹਾਡੀ ਜੀ।
ਦੋਨੋਂ ਦੇਸ਼ ਗਰੀਬ ਨੇ ਜੀ, ਉਜੜੇ ਪਏ ਨੇ, ਪੈਸੇ ਹੈ ਨਹੀਂਗੇ।
ਹੂੰ
ਪਾਕਿਸਤਾਨ ਤਾਂ ਸਾਡੇ ਤੋਂ ਵੀ ਮਾੜਾ ਵਾ।
ਪਰ ਜਿਵੇਂ ਤੁਹਾਡੀ ਪਾਰਟੀ ਦੇ ਇੱਕ ਐਮਪੀ ਨੇ ਚੰਡੀਗੜ੍ਹ ਤੋਂ, ਮਨੀਸ਼ ਤਿਵਾੜੀ ਜੀ, ਉਹਨਾਂ ਨੇ ਆਰਟੀਕਲ ਲਿਖਿਆ ਤੇ ਲਗਾਤਾਰ ਉਹ ਇਹ ਗੱਲ ਕਨਵੇ ਕਰ ਰਹੇ ਕਿ ਪਾਕਿਸਤਾਨ ਨੂੰ ਐਜ਼ ਅ ਸਟੇਟ ਡਿਸਮੈਂਟਲ ਕਰਨਾ ਚਾਹੀਦਾ ਜੇ ਟੈਰਰ ਖਤਮ ਕਰਨਾ ਫੋਰਐਵਰ।
ਨਹੀਂ, ਦੇਖੋ, ਇੱਕ ਮਿੰਟ ਮੇਰੀ ਗੱਲ ਸੁਣੋ। ਇਜ਼ਰਾਈਲ ਨੇ ਪਿਛਲੇ 40-50 ਸਾਲ ਤੋਂ ਉਹ ਜਿਹੜੇ ਫਲਸਤੀਨੀਆਂ ਤੇ ਹਮਾਸ ਨੂੰ ਡਿਸਮੈਂਟਲ ਕਰ ਲਿਆ ਉਹਨਾਂ ਨੇ।
ਹੂੰ
ਉਹਦੀ ਕੀਮਤ ਦੇਖੋ ਕਿੱਡੀ ਵੱਡੀ ਅਦਾ ਕੀਤੀ, ਕਿੰਨੇ ਬੇਗੁਨਾਹ ਬੱਚੇ, ਔਰਤਾਂ ਮਰ ਗਏ ਨੇ। I do not support his views. ਵੈਸੇ Manish Tewari is a good leader, liberal leader, ਬੜੇ ਆਰਟੀਕੂਲੇਟ ਨੇ ਔਰ ਆਮ ਪੋਲੀਟੀਕਲ ਲੀਡਰਸ਼ਿਪ ਦੇ ਵਿੱਚ ਇਦਾਂ ਦੇ ਇੰਟੈਲੈਕਚੁਅਲ ਵਾਲਾ ਲੀਡਰ ਨਹੀਂ ਹੁੰਦਾ।
ਹੂੰ ਹੂੰ ਜੀ।
ਪਰ ਆਹ ਜਿਹੜਾ ਕਹਿਣਾ ਕਿ ਅੰਦਰ ਘੁਸ ਕੇ ਮਾਰ ਦਿਓ, this is not fair. After all, it's another country.
ਹੂੰ
ਤੁਸੀਂ ਨਾ ਜਿਹੜਾ ਹੁਣ ਉੱਥੇ ਪਹਿਲਗਾਮ ਤੇ ਅਟੈਕ ਹੋਇਆ, ਹਲੇ ਤੱਕ ਤਾਂ ਗਵਰਨਮੈਂਟ ਆਫ ਇੰਡੀਆ ਨੇ ਕੋਈ ਸਬੂਤ ਹੀ ਨਹੀਂ ਪੇਸ਼ ਕੀਤਾ ਹਲੇ ਤੱਕ।
ਜੀ। ਹੂੰ
ਮੈਂ ਜਦੋਂ ਆਪਾਂ ਹੁਣ ਗੱਲ ਕਰ ਰਹੇ, it's only an apprehension ਕਿ ਪਾਕਿਸਤਾਨ ਡਿਸਟਰਬੈਂਸ ਕ੍ਰੀਏਟ ਕਰ ਰਿਹਾ ਵਾ।
ਜੀ। ਹੂੰ ਹੂੰ ਹੂੰ
ਜੇ ਤੁਸੀਂ ਪਾਕਿਸਤਾਨ ਦੇ ਦੋ ਹਿੱਸੇ ਕੀਤੇ, ਬੰਗਲਾਦੇਸ਼ ਬਣਾਤਾ, ਤੇ ਉਹ ਨਹੀਂ ਕਰੂਗਾ ਕੋਸ਼ਿਸ਼?
ਜੀ।
ਉਹ ਆਪਣੇ ਲੈਵਲ ਤੇ ਉੱਤੇ ਕਰ ਰਿਹਾ।
ਹੂੰ
ਬਟ ਇਹ ਪਹਿਲਗਾਮ ਦੇ ਅਟੈਕ ਦਾ ਤਾਂ ਕੋਈ ਸਬੂਤ ਹਲੇ ਤੱਕ ਗਵਰਨਮੈਂਟ ਆਫ ਇੰਡੀਆ ਪੁਖਤਾ ਸਬੂਤ ਤਾਂ ਪੇਸ਼ ਹੀ ਨਹੀਂ ਕਰ ਸਕੀ। ਸੋ ਆਈ ਪਰਸਨਲੀ ਫੀਲ ਕਿ ਬਹੁਤ ਚੰਗਾ ਹੋਇਆ ਜਿਹੜੀ ਲੜਾਈ ਰੁਕੀ ਔਰ ਉਹਦੇ 'ਚ ਪੰਜਾਬ ਦਾ ਬਚਾਅ ਹੋਇਆ।
ਹੂੰ ਪਰ ਤੁਹਾਨੂੰ ਹੁਣ ਡੈਲੀਗੇਸ਼ਨ ਵੀ ਜਾ ਰਿਹਾ, ਪਰ ਚਲੋ ਭਾਵੇਂ ਤੁਹਾਡੇ ਪਰਵਿਊ 'ਚ ਨਹੀਂ, ਬੀਇੰਗ ਬਾਰਡਰ ਸਟੇਟ ਤੁਸੀਂ ਕੀ ਸਮਝਦੇ ਹੋ ਫੋਰਨ ਪਾਲਿਸੀ ਇੰਡੀਆ ਦੀ ਕਿੱਦਾਂ ਰਹੀ ਹੈ? ਕਿਉਂਕਿ ਕਾਂਗਰਸ ਨੈਸ਼ਨਲ ਲੈਵਲ ਤੇ ਬਹੁਤ ਸਵਾਲ ਚੱਕ ਰਹੀ ਹੈ, ਰਾਹੁਲ ਗਾਂਧੀ ਨੇ ਕੱਲ੍ਹ ਟਵੀਟ ਕੀਤਾ।
ਨਹੀਂ, ਰਾਹੁਲ ਗਾਂਧੀ ਨੇ ਤਾਂ ਬੜੀ ਗੱਲ ਚੰਗੀ ਕਹੀ ਜਿਹੜੀ ਵੱਡੀ ਕਿ ਇੱਕ ਸੈਸ਼ਨ ਸੱਦੋ ਪਾਰਲੀਮੈਂਟ ਦਾ ਤੇ ਸਾਨੂੰ ਆਪਰੇਸ਼ਨ ਸਿੰਦੂਰ ਦੀਆਂ ਸਾਰੀਆਂ ਡਿਟੇਲਸ ਜਿਹੜੀਆਂ ਡਾਈਵਲਜ ਕਰੋ।
ਹੂੰ ਹੂੰ
You got to share them with government, with the people of India.
ਜੀ।
ਤੁਸੀਂ ਗੁਪਤ ਥੋੜ੍ਹਾ ਸਾਰਾ ਕੰਮ ਕਰ ਸਕਦੇ ਹੋ।
ਜੀ ਜੀ ਜੀ।
ਉਹ ਤਾਂ ਕਦੇ ਵੀ ਨਹੀਂ ਸੱਦਣਗੇ ਸੈਸ਼ਨ, ਕਦੇ ਵੀ ਨਹੀਂ ਦੱਸਣਗੇ ਕਿ ਐਕਚੁਅਲੀ ਕੀ ਸੀਗਾ, ਕਿ ਬੇਸਿਕਲੀ ਆਪਣੀ ਇੰਟੈਲੀਜੈਂਸ ਫੇਲੀਅਰ ਨੂੰ ਲੁਕਾਉਣ ਵਾਸਤੇ ਇਹਨਾਂ ਨੇ ਉਧਰ ਹਮਲਾ ਐਂਡ ਬਹੁਤ ਮੀਡੀਆ ਨੇ ਪ੍ਰਚਾਰ ਕੀਤਾ ਦੋਨੋਂ ਸਾਈਡਾਂ ਦੇ ਨੇ ਕਿ ਅੱਜ ਕਰਾਚੀ ਤਬਾਹ ਕਰਤਾ, ਅੱਜ ਇਸਲਾਮਾਬਾਦ ਉਡਾ ਦਿੱਤਾ, ਕੁਝ ਵੀ ਨਹੀਂ ਹੋਇਆ ਸੀਗਾ, ਸਮਝ ਗਏ?
ਜੀ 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 ਹੂੰ
ਸੋ ਜਿਹੜਾ ਇਹ ਕੰਮ ਹੋਇਆ ਵਾ, ਇਹ ਗਲਤ। I am not in favour. ਮੈਂ ਵਾਇਲੈਂਸ ਦੇ, ਇਦਾਂ ਦੇ ਲੜਾਈ ਦੇ ਤਾਂ ਹੱਕ 'ਚ ਹੀ ਨਹੀਂਗਾ ਜੀ। ਬਹੁਤ ਬੇਗੁਨਾਹ ਬੰਦੇ ਮਾਰੇ ਜਾਂਦੇ ਨੇ, ਦੇਸ਼ ਦੀ ਇਕਨੋਮੀ ਇੰਨੀ ਤਬਾਹ ਹੋਊਗੀ, ਮੁੜ ਕੇ ਉੱਠ ਨਹੀਂ ਸਕਣਗੇ। Look at what Ukraine is facing, Ukraine ਤੇ ਰਸ਼ੀਆ ਦਾ।
ਹੂੰ ਜੀ।
ਸੋ ਆਪਾਂ ਨੂੰ ਇਹ ਗੱਲਾਂ ਤੋਂ, dialogue is the only ultimate way.
ਜੀ।
ਜੇ ਕਸ਼ਮੀਰ ਦਾ ਵੀ ਮਸਲਾ ਜਿੱਦਣ ਵੀ ਕਿਤੇ ਹੱਲ ਹੋਊ, ਮੈਂ ਨਹੀਂ ਕਹਿ ਸਕਦਾ ਕੁਝ, ਤੁਸੀਂ ਯਾਦ ਰੱਖਣਾ ਕਿ ਇਹ ਰੈਜ਼ੋਲੂਸ਼ਨ ਇਹਦਾ ਹੱਲ ਹੋਊਗਾ ਡਾਇਲੌਗ ਦੇ ਨਾਲ, ਗੱਲਬਾਤ ਨਾਲ ਹੱਲ ਹੋਊਗਾ।
ਹੂੰ ਹੂੰ ਹੂੰ। ਮੈਂ ਲਾਸਟ ਤੇ ਤੁਹਾਨੂੰ ਪੁੱਛਣਾ, ਕੇਪੀਐਸ ਗਿੱਲ ਦਾ ਮੁੱਦਾ ਜਿਹੜਾ ਹੈਗਾ ਉਹ ਮੁੜ ਤੋਂ ਚਰਚਾ ਦੇ ਵਿੱਚ ਹੈ। ਸੋਸ਼ਲ ਮੀਡੀਆ ਤੇ ਉਹਨਾਂ ਦੇ ਪਰਿਵਾਰ ਸਾਹਮਣੇ ਆਏ ਨੇ, ਉਹਨਾਂ ਨੇ ਆਪਣਾ ਪੱਖ ਰੱਖਿਆ, ਉਹਨੂੰ ਲੈ ਕੇ ਡਿਬੇਟ ਚੱਲ ਰਹੀ ਹੈ। ਤੁਹਾਡੀ ਪਾਰਟੀ ਤੇ ਵੀ ਕਾਫੀ ਇਲਜ਼ਾਮ ਨੇ। ਤੁਸੀਂ ਪਰਸਨਲੀ ਪਾਰਟੀ ਦੇ ਤੌਰ ਤੇ ਕੀ ਸਮਝਦੇ ਹੋ, ਉਹਨਾਂ ਦੀ ਪੰਜਾਬ ਨੂੰ ਕੀ ਲੈਗੇਸੀ ਹੈ?
ਨਹੀਂ, ਉਹਦੀ ਕੀ ਲੈਗੇਸੀ ਹੈ ਜੀ? ਫੇਕ ਐਨਕਾਊਂਟਰਾਂ ਦੀ, ਝੂਠੀ ਕਾਨੂੰਨ ਨੂੰ ਬਾਈਪਾਸ ਕਰਨਾ, extra judicial killings are all wrong. ਕੋਈ ਵੀ ਚੰਗਾ ਆਦਮੀ ਉਹਨੂੰ ਜਸਟੀਫਾਈ ਕਦੀ ਵੀ ਨਹੀਂ ਕਰ ਸਕਦਾ।
ਹੂੰ
ਦੇਖੋ, ਹੁਣ ਪੰਜਾਬ ਦੇ ਵਿੱਚ ਵੀ ਇੱਕ ਨੈਰੇਟਿਵ ਆ।
ਜੀ।
ਕਾਂਗਰਸ ਦੀ ਲੀਡਰਸ਼ਿਪ ਹਮੇਸ਼ਾ ਕਹਿੰਦੀ ਕਿ ਅਸੀਂ ਪੀਸ ਲੈ ਕੇ ਆਏ ਹਾਂ। ਚਲੋ ਕੋਈ ਮਾੜੀ ਗੱਲ ਨਹੀਂ ਪੀਸ ਲੈ ਕੇ, ਪਰ ਉਹ ਪੀਸ ਦੀ ਕਿੰਨੀ ਕੀਮਤ ਅਦਾ ਕੀਤੀ?
ਹੂੰ
ਕਿੰਨੇ ਨੌਜਵਾਨ ਝੂਠੇ ਪੁਲਿਸ ਮੁਕਾਬਲਿਆਂ 'ਚ ਮਾਰੇ ਗਏ, ਦਰਬਾਰ ਸਾਹਿਬ ਢਾਇਆ ਗਿਆ, 34 35 ਗੁਰਦੁਆਰੇ ਢਾਏ ਗਏ। ਉਸ ਮੇਰੇ ਹਿਸਾਬ ਨਾਲ ਕੋਈ ਪੁੱਛੂਗਾ ਤੇ ਉਹ that narrative is carrying a baggage.
ਹੂੰ
ਉਸ ਨੈਰੇਟਿਵ ਦੇ ਨਾਲ ਇੱਕ ਵੱਡਾ ਮਤਲਬ ਤੁਹਾਡਾ ਨੈਗੇਟਿਵ ਬੈਗੇਜ ਆ ਰਿਹਾ ਵਾ, ਜਦੋਂ ਤੁਸੀਂ ਬਹੁਤ ਜ਼ਿਆਦਾ ਉੱਥੇ ਉੱਪਰ ਕਹਿੰਦੇ ਸਟੇਜਾਂ ਤੇ ਚੜ੍ਹ ਕੇ।
ਜੀ।
ਸੋ ਉਹ ਜੋ ਕੁਝ ਹੋਇਆ ਵਾ, ਉਹਨੂੰ ਕੋਈ ਵੀ ਚੰਗਾ ਬੰਦਾ ਜਸਟੀਫਾਈ ਨਹੀਂ ਕਰਦਾ। ਜੋ ਦਿੱਲੀ ਦੇ ਵਿੱਚ ਕਤਲੋ ਗਾਰਤ ਹੋਈ, ਉਹਨੂੰ ਕੋਈ ਜਸਟੀਫਾਈ ਨਹੀਂ ਕਰ ਸਕਦਾ।
ਹੂੰ
ਆਉਣ ਵਾਲੇ ਸਮੇਂ ਵਿੱਚ ਹੌਲੀ ਹੌਲੀ, ਐਂਡ ਆਫ ਦਾ ਡੇ, ਇੱਕ ਦਿਨ ਆਪਣੀ ਇਹਨਾਂ ਨੂੰ ਸਾਰੀਆਂ ਕੀਤੀਆਂ ਹੋਈਆਂ ਗਲਤੀਆਂ ਦੀ ਅਪੋਲੋਜਾਈਜ਼ ਕਰਨਾ ਪੈਣਾ ਵਾ।
ਜਿਵੇਂ ਉਹਨਾਂ ਦੇ ਪਰਿਵਾਰ ਨੇ ਮੰਗ ਕੀਤੀ ਹੈ ਕਿ ਜੋ ਉਹਨਾਂ ਤੇ ਇਲਜ਼ਾਮ ਲੱਗਦਾ ਐਜ਼ ਅ ਬੁਚਰ, ਉਹਦੀ ਇਨਕੁਆਇਰੀ ਹੋਣੀ ਚਾਹੀਦੀ ਹੈ। ਇਧਰੋਂ ਜਿਹੜੇ ਲੋਕਾਂ ਦੀ ਹਿਊਮਨ ਰਾਈਟ ਵਾਇਓਲੇਸ਼ਨ ਹੋਈਆਂ ਨੇ, ਉਹਨਾਂ ਨੇ ਵੀ ਕਈ ਵਾਰੀ ਕਿ
ਕਿਹਨੇ ਕੀਤੀ ਤੇ ਕਿਹਨੇ ਕਰਨੀ ਜੀ? ਤੁਹਾਨੂੰ ਯਾਦ ਹੈ ਕਰੀ ਬਾਦਲ ਨੇ ਜਦੋਂ 97 ਦੀ ਸਰਕਾਰ ਬਣਾਉਣੀ ਸੀ, ਉਹਦਾ ਸਭ ਤੋਂ ਵੱਡਾ ਏਜੰਡਾ ਸੀਗਾ ਕਿ ਮੈਂ ਇੱਕ ਕਮਿਸ਼ਨ ਬਿਠਾਊਂਗਾ ਜਿਹੜਾ ਇਹ ਸਾਰੀ ਗੱਲ ਦੀ, ਪੁਲਿਸ ਤਸ਼ੱਦਦ ਦੀ ਕੋਈ ਜਾਂਚ ਕਰੇਗਾ।
ਹਾਂ, ਉਹ ਟਰੁੱਥ ਐਂਡ ਰੀਕਨਸ ਹੂੰ ਜੀ।
ਬਿਠਾਇਆ ਉਸਨੇ ਕੋਈ ਕਮਿਸ਼ਨ?
ਹੂੰ ਹੂੰ
ਹੁਣ ਆ ਗਈ ਨਾ ਉੱਥੇ ਡੀਪ ਸਟੇਟ, ਉਧਰੋਂ ਹੁਕਮ ਆਇਆ ਹੋਣਾ ਬਾਦਲ ਸਾਹਿਬ ਨੂੰ ਕਿ ਖਬਰਦਾਰ ਜੇ ਕੋਈ, ਕਿਉਂਕਿ ਫਿਰ then ਜੇ ਇਦਾਂ ਦਾ ਕਮਿਸ਼ਨ ਬੈਠੂਗਾ ਤੇ lot of senior top police officers will have to be punished. ਇਹ ਕਦੀ ਇੱਥੇ ਪ੍ਰਵਾਨਗੀ ਨਹੀਂ ਦਿੱਤੀ ਜਾ ਸਕਦੀ।
ਹੂੰ ਕਿਉਂਕਿ ਉਹਨਾਂ ਦੇ ਜਿਹੜੇ ਬ੍ਰਦਰ ਨੇ, ਉਹਨਾਂ ਨੇ ਜੋ ਇੰਟਰਵਿਊ ਦਿੱਤਾ, ਉਹਦੇ ਵਿੱਚ ਉਹਨਾਂ ਨੇ ਕਿਹਾ ਕਿ ਅਕਾਲੀ ਲੀਡਰਸ਼ਿਪ ਨੇ ਬਹੁਤ ਜ਼ਿਆਦਾ ਉਹਨਾਂ ਦਾ thanks ਕੀਤਾ ਕੇਪੀਐਸ ਗਿੱਲ ਦਾ ਕਿ ਤੁਹਾਡੀ ਵਜ੍ਹਾ ਕਰਕੇ ਅਸੀਂ ਬਣੇ ਆ, ਅਦਰਵਾਈਜ਼ ਜਾਂ ਅਕਾਲ ਪੁਰਖ ਕਰਕੇ। ਤਾਂ ਤੁਸੀਂ ਤੁਹਾਡੇ ਫਾਦਰ ਵੀ ਅਕਾਲੀ ਦਲ ਦੇ ਕਾਫੀ ਨੇੜੇ ਰਹੇ ਨੇ, ਤੁਹਾਨੂੰ ਲੱਗਦਾ ਵੀ ਇਹਦੇ 'ਚ ਕੋਈ ਅਕਾਲੀ ਦਲ ਦਾ ਰੋਲ ਹੋ ਸਕਦਾ?
ਨਾ ਨਾ, ਮੇਰੇ ਡੈਡ ਨੇ ਤਾਂ ਕਦੀ ਇਦਾਂ ਦੀ ਗੱਲ ਦੀ ਕਦੀ, ਅਸੀਂ ਤਾਂ ਸਖਤ ਖਿਲਾਫ ਸੀਗੇ ਝੂਠੇ ਪੁਲਿਸ ਮੁਕਾਬਲਿਆਂ ਦੇ, ਅੱਜ ਵੀ ਖਿਲਾਫ ਹਾਂ।
ਉਹਨਾਂ ਦਾ ਇਹਦੇ 'ਚ ਕੋਈ ਰੋਲ ਨਹੀਂਗਾ। ਅੰਦਰ ਖਾਤੇ ਬਾਦਲ ਹੋਣਾਂ ਦੇ ਉਹਨਾਂ ਦੇ ਨਾਲ ਤਾਲੁਕਾਤ ਹੋਣਗੇ, ਮੈਂ ਨਹੀਂ ਕਹਿ ਸਕਦਾ। ਉਹਨਾਂ ਨੇ ਅਗਰ ਕਲੇਮ ਕੀਤਾ ਤੇ ਇਹ ਤਾਂ ਫਿਰ ਅਕਾਲੀ ਦਲ ਦੀ ਜਿਹੜੀ ਲੀਡਰਸ਼ਿਪ ਆ, ਉਹ ਜਵਾਬ ਦੇਵੇ ਕਿ ਤੁਹਾਡੇ ਕੀ ਤੁਸੀਂ ਐਪਰੀਸ਼ੀਏਟ ਕੀਤਾ ਸੀਗਾ ਕੇਪੀਐਸ ਗਿੱਲ ਨੂੰ, ਕੀ ਤੁਸੀਂ ਉਹਨੂੰ ਪਸੰਦ ਕਰਦੇ ਹੋ? ਉਸ ਤਰ੍ਹਾਂ ਦੀ ਐਕਸਟਰਾ ਜੁਡੀਸ਼ੀਅਲ ਕਿਲਿੰਗਸ ਤੇ ਫੇਕ ਐਨਕਾਊਂਟਰਸ ਨੂੰ ਤੁਸੀਂ ਉਹਦੇ ਮੁਦਈ ਹੋ? ਇਹਦਾ ਸਵਾਲ ਦਾ ਜਵਾਬ ਉਹਨਾਂ ਨੂੰ ਦੇਣਾ ਚਾਹੀਦਾ।
ਜੀ, ਮੇਰਾ ਲਾਸਟ ਸਵਾਲ ਤੁਹਾਨੂੰ, ਸਿੱਧੂ ਮੂਸੇਵਾਲਾ ਦਾ ਕਤਲ ਹੋਣ ਨੂੰ 3 ਸਾਲ ਮੁਕੰਮਲ ਹੋ ਰਹੇ ਆ, 29 ਮਈ ਨੂੰ 3 ਸਾਲ ਹੋ ਜਾਣੇ ਆ, ਤਾਂ ਤੁਸੀਂ ਕਿੱਦਾਂ ਦੇਖਦੇ ਹੋ ਉਹ ਜਿਹੜਾ ਸਾਰਾ ਕੇਸ?
ਦੇਖੋ ਜੀ, ਉਹ ਤਾਂ ਬ੍ਰਦਰ ਇਦਾਂ ਵਾ ਕਿ ਉਹ ਤਾਂ ਬਹੁਤ ਵੱਡੀ ਗਲਤੀ ਸੀ, ਬਲੰਡਰ ਸੀ ਪੰਜਾਬ ਸਰਕਾਰ ਦਾ, ਜਿਸ ਢੰਗ ਦੇ ਨਾਲ ਉਹਦੀ ਸਿਕਿਉਰਿਟੀ ਵਿਡਰਾਅ ਕਰਕੇ ਸੋਸ਼ਲ ਮੀਡੀਆ ਤੇ ਸ਼ੇਅਰ ਕੀਤੀ। ਇਹੀ ਗੱਲ ਨਹੀਂ ਅੱਜ ਤੱਕ ਭਗਵੰਤ ਮਾਨ ਤੇ ਉਹਨਾਂ ਨੇ ਮੰਨੀ ਨਹੀਂ ਕੋਈ ਗੱਲ। ਉਹ ਵਿਚਾਰੇ ਥੱਕ ਗਏ ਨੇ ਮੇਰੇ ਹਿਸਾਬ ਨਾਲ, ਸਿੱਧੂ ਮੂਸੇਵਾਲੇ ਦੇ ਪਿਤਾ ਜੀ। ਉਹਦੇ 'ਚ ਕੋਈ ਪੁਖਤਾ ਇਨਸਾਫ ਥੋੜ੍ਹਾ ਹੋਇਆ ਵਾ। ਲਾਰੈਂਸ ਬਿਸ਼ਨੋਈ ਦੀਆਂ ਤਾਂ ਇੰਟਰਵਿਊਆਂ ਕਰਾਈਆਂ ਜਾ ਰਹੀਆਂ ਜੇਲ੍ਹਾਂ ਤੋਂ ਬੈਠੇ, ਮੰਨਦੇ ਹੀ ਨਹੀਂ ਸੀ ਪੁਲਿਸ ਵਾਲੇ। ਅਲਟੀਮੇਟਲੀ ਹਾਈ ਕੋਰਟ ਨੇ ਮੰਨਿਆ, ਅੱਛਾ ਕੋਈ ਡੀਐਸਪੀ ਨੂੰ ਕਰਤਾ। ਤੁਹਾਡਾ ਖਿਆਲ ਹੈ ਇੱਕ ਡੀਐਸਪੀ ਕਰਾ ਸਕਦਾ ਕਿਸੇ ਐਡੇ ਵੱਡੇ ਗੈਂਗਸਟਰ ਦੀ ਇੰਟਰਵਿਊ? ਇਕੱਲਾ ਹੀ ਕਰਾ ਗਿਆ। ਉਹ ਪ੍ਰਵਾਨਗੀ ਤਾਂ ਉੱਤੋਂ ਆਈ ਹੋਈ ਆ, ਸਾਰੇ ਉੱਤੇ ਤੱਕ ਚੇਨ, ਉੱਤੇ ਤੱਕ ਤਾਂ ਕਦੀ ਇਨਵੈਸਟੀਗੇਸ਼ਨ ਹੁੰਦੀ ਨਹੀਂ ਨਾ। ਆ ਥੱਲੇ ਲੈਵਲ ਤੇ ਸਕੇਪ ਗੋਟ, ਬਲੀ ਦੇ ਬੱਕਰੇ ਬਣਾ ਕੇ ਝਾੜ ਝੂੜ ਕੇ ਆਪਣਾ ਜਦ ਨੂੰ ਕੋਈ ਹੋਰ ਨਵਾਂ ਮੁੱਦਾ ਚੱਕ ਕੇ ਲਿਆਉਂਦੇ ਨੇ ਅੱਗੇ।
ਤੁਹਾਨੂੰ ਅੱਗੇ ਵੀ ਨਹੀਂ
ਹੁਣ ਕ੍ਰਾਂਤੀ ਲੈ ਆਂਦੀ ਤੇ ਗਾਂਹ ਅਗਲਾ ਬੁੱਧ ਯੁੱਧ। ਅੱਛਾ, ਇਹਨਾਂ ਨੂੰ ਪੁੱਛਿਓ ਸਰਕਾਰੀ ਜ਼ਮੀਨਾਂ ਛੁਡਾਉਣ ਦਾ, ਪੰਚਾਇਤਾਂ ਦਾ ਕਿੱਥੇ ਗਿਆ ਇਹਨਾਂ ਦਾ ਯੁੱਧ? ਛੱਡ ਗਏ ਨੇ ਨਾ। ਇਦਾਂ ਹੀ ਯੁੱਧ ਨਸ਼ੇ ਵਿਰੁੱਧ ਵੀ ਛੁੱਟ ਜਾਣਾ, ਥੋੜ੍ਹੀ ਦੇਰ ਵੇਟ ਕਰੋ, ਕੋਈ ਹੋਰ ਲੱਭ ਲੈਣਗੇ ਆਮ ਆਦਮੀ ਪਾਰਟੀ ਵਾਲੇ ਐਵੇਂ ਇਦਾਂ
ਨਹੀਂ। ਪਰ ਧਾਲੀਵਾਲ ਸਾਹਿਬ ਜਿਹੜੇ ਪੰਚਾਇਤ ਮੰਤਰੀ ਸੀ, ਉਹਨਾਂ ਨੇ ਹੁਣ ਕੱਲ੍ਹ ਬਿਆਨ ਦਿੱਤਾ ਕਿ ਵਪਾਰ ਖੁੱਲ੍ਹਣਾ ਚਾਹੀਦਾ ਤੇ ਕਰਤਾਰਪੁਰ ਦਾ ਲਾਂਘਾ ਖੁੱਲ੍ਹਣਾ ਚਾਹੀਦਾ, ਉਹਦਾ ਤਾਂ ਤੁਸੀਂ ਸਪੋਰਟ ਕਰਦੇ ਹੋ?
ਕਿਉਂ, ਭਗਵੰਤ ਮਾਨ ਤਾਂ ਬਾਰਡਰ ਖੁੱਲ੍ਹਣ ਦੇ ਖਿਲਾਫ ਬੋਲਦਾ ਵਾ। ਕੁਲਦੀਪ ਧਾਲੀਵਾਲ ਦੀ ਕੀ ਮਜਾਲ ਹੈ ਇੱਕ ਉਹਨੂੰ ਪੁੱਛਣਾ। ਇੱਕ ਤਾਂ ਯਾਰ ਮੀਡੀਆ ਪੁੱਛਦਾ ਹੀ ਨਹੀਂ ਇਹਨੂੰ, ਕੋਈ ਸਵਾਲ ਹੀ ਨਹੀਂ ਕਦੀ ਪੁੱਛਿਆ 3 ਸਾਲਾਂ 'ਚ। ਮੈਂ ਤਾਂ ਦੇਖਿਆ ਨਹੀਂਗਾ ਕਿ ਭਗਵੰਤ ਮਾਨ ਨੂੰ ਜਾਂ ਕਿਸੇ ਮਿਨਿਸਟਰ ਨੂੰ ਕੋਈ ਕਿਸੇ ਮੀਡੀਆ ਨੇ ਸਵਾਲ ਹੀ ਪੁੱਛਿਆ ਵੀ ਕਟਾਰੂ ਚੱਕ ਬਾਰੇ ਕੀ ਤੁਹਾਡਾ, ਜਾਂ ਜਿਹੜੇ ਮੈਂ ਬੰਦੇ ਤੁਹਾਨੂੰ ਗਿਣਾਏ ਪੋਲੀਟੀਕਲ, ਜਾਂ ਜਿਹੜੇ ਸਕੈਂਡਲ ਆਉਂਦੇ ਨੇ ਰੋਜ਼ ਦਿਹਾੜੀ, ਜਾਂ ਜੋ ਕਰਪਸ਼ਨ ਹੋ ਰਹੀ ਪੰਜਾਬ ਦੇ ਵਿੱਚ, ਕਿਸੇ ਮੀਡੀਆ ਵਾਲੇ ਨੇ ਉਹਨਾਂ ਨੂੰ ਕਾਊਂਟਰ ਸਵਾਲ ਹੀ ਨਹੀਂ ਪੁੱਛਿਆ।
ਜੀ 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 ਬਹੁਤਿਆਂ ਨੂੰ ਇਜਾਜ਼ਤ ਨਹੀਂ ਮਿਲਦੀ ਜਾਂਦੀ।
ਦੁੱਖ ਦੀ ਗੱਲ ਹੈ ਨਾ ਕਿ ਇੱਥੇ ਸਾਡਾ ਮੇਨ ਸਟ੍ਰੀਮ ਮੀਡੀਆ ਥੋੜ੍ਹੇ ਜਿਹੇ ਪੈਸੇ ਇਸ਼ਤਿਹਾਰ ਲੈਣ ਵਾਸਤੇ ਇਹ ਸਾਰਾ ਜਿਹੜਾ ਹੈਗਾ ਵਾ ਪੰਜਾਬ ਦਾ ਨੁਕਸਾਨ ਕਰ ਰਿਹਾ। ਪੰਜਾਬ ਦੀ ਅਸਲ ਗੱਲ ਤਾਂ ਮੀਡੀਆ ਦਿਖਾ ਨਹੀਂ ਰਿਹਾ, ਤਾਂ ਕੁਝ ਥੋੜ੍ਹੇ ਚੈਨਲ ਤੁਹਾਡੇ ਵਰਗੇ ਕਹਿ ਲਓ ਜਾਂ ਸੋਸ਼ਲ ਮੀਡੀਆ ਸਾਡੇ ਕੋਲ ਅਵੇਲੇਬਲ ਹੈ। ਮੈਂ ਤਾਂ ਹੁਣ ਬਹੁਤੀਆਂ ਜ਼ਿਆਦਾ I do not go and interact with the press, ਜਾਂਦੇ ਛੱਡ ਦਿੱਤਾ ਮੈਂ। ਮੈਂ ਆਪਣੇ ਪੇਜ ਤੋਂ ਜਿੰਨੇ ਕੁ ਤੱਕ ਪਹੁੰਚ ਸਕਦੀ ਗੱਲ ਚੱਲ ਜੂ। ਮੇਰੇ ਕੋਲ ਆਪਣਾ ਫੇਸਬੁੱਕ ਦੇ ਉੱਤੇ ਕਾਫੀ ਅੱਛੀ ਫੋਲੋਇੰਗ ਆ, ਐਕਸ ਦੇ ਉੱਤੇ ਫੋਲੋਇੰਗ ਆ, ਤੇ ਤੁਹਾਡਾ ਜਿਹੜਾ ਇੰਸਟਾਗ੍ਰਾਮ ਹੈ ਉਹਦੇ ਤੇ ਪਾ ਦਈਦੀ ਆ, ਗੱਲ ਤਕਰੀਬਨ ਪਹੁੰਚ ਜਾਂਦੀ ਮੈਂ ਦੇਖਿਆ।
ਪਹੁੰਚ ਜਾਂਦੀ। Thank you sir.
Welcome.
ਸੋ ਇਹ ਸਨ ਸੁਖਪਾਲ ਸਿੰਘ ਜੀ ਖਹਿਰਾ, ਜਿਨ੍ਹਾਂ ਦੇ ਨਾਲ ਆਪਾਂ ਗੱਲਬਾਤ ਕੀਤੀ ਹੈ ਜੋ ਹਾਲਾਤ ਚੱਲ ਰਹੇ ਨੇ, ਤੇ ਉਮੀਦ ਹੈ ਤੁਹਾਨੂੰ ਗੱਲਬਾਤ ਪਸੰਦ ਆਏਗੀ। ਕਮੈਂਟ ਬਾਕਸ ਦੇ ਵਿੱਚ ਆਪਣੀ ਰਾਏ ਜ਼ਰੂਰ ਰੱਖਿਓ। ਧੰਨਵਾਦ।